ਇਹੀ ਉਹ ਮਸ਼ੀਨਰੀ ਹੈ ਜਿਹੜੀ flood ਦੇ ਵਿੱਚ ਲੋਕਾਂ ਨੂੰ ਬਚਾਉਣ ਦਾ ਕੰਮ ਕਰ ਰਹੀ ਹੈ। ਸੜਕ ਤੇ ਤਾਂ ਇਹ ਮਸ਼ੀਨਰੀ ਚੱਲ ਹੀ ਰਹੀ ਹੈ, ਇਹ ਮਸ਼ੀਨਰੀ ਸੌ ਫੁੱਟ ਡੂੰਘੇ ਪਾਣੀ ਦੇ ਵਿੱਚ ਇੱਕ ਬੋਟ ਦੀ ਤਰ੍ਹਾਂ ਤੈਰਦੀ ਵੀ ਹੈ। ਆਰਮੀ ਦੇ ਵੱਲੋਂ ਇਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਹੈ। ਵੱਡੇ ਵੱਡੇ ਟਾਇਰਸ ਵਾਲੀਆਂ ਇਹ ਮਸ਼ੀਨਾਂ ਦੇ ਫੋਟੋਗ੍ਰਾਫ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਨੇ। ਇਹ ਮਸ਼ੀਨਰੀ ਹੈ ਕੀ ਹੈ, ਇਹ ਦਿਖਾਉਣੇ ਤੁਹਾਨੂੰ। Flood ਦੀ ਸਿਚੁਏਸ਼ਨ ਹੈ ਪੰਜਾਬ ਦੇ ਵਿੱਚ, ਹਾਲਾਤ ਬਹੁਤ ਖਰਾਬ ਹੋਏ ਹੋਏ ਹੈ, ਉੱਥੇ ਤੁਹਾਡੀਆਂ ਭੇਜੀਆਂ ਹੋਈਆਂ ਇਹ ਮਸ਼ੀਨਸ ਵਰਕ ਕਰ ਰਹੀਆਂ ਨੇ। ਆਰਮੀ ਨੂੰ ਤੁਸੀਂ ਭੇਜੀਆਂ ਨੇ ਇਹ ਮਸ਼ੀਨ?
ਹਾਂਜੀ, ਯੂਨਾਈਟਿਡ ਨੇਸ਼ਨਸ ਵਿੱਚ ਵੀ ਗੱਡੀਆਂ ਗਈਆਂ ਨੇ ਸਾਊਥ ਸੁਡਾਨ, ਜਿੱਥੇ ਅੰਡਰ ਯੂਨਾਈਟਿਡ ਨੇਸ਼ਨ ਮਿਸ਼ਨ ਦੇ ਵਿੱਚ ਕੰਮ ਕਰ ਰਹੀਆਂ ਨੇ INDIAN ARMY ਦੇ ਨਾਲ। ਇਹ ਗੱਡੀ ਸਿਰਫ ਆਰਮੀ ਵਾਸਤੇ ਨਹੀਂ, ਬਟ ਸਰਚ ਐਂਡ ਰੈਸਕਿਊ ਵਾਸਤੇ ਵੀ ਕੰਮ ਆਉਂਦੀ ਹੈ, ਇੰਡਸਟਰੀਅਲ ਐਪਲੀਕੇਸ਼ਨ 'ਚ ਵੀ ਕੰਮ ਆਉਂਦੀ ਹੈ।
ਆਈਡੀਆ ਕਿਹਦਾ ਸੀ? ਤੁਹਾਡੀ, ਤੁਸੀਂ ਸ਼ੁਰੂਆਤ ਕੀਤੀ ਸੀ?
ਵੀ ਇਹ ਕਿਸੇ ਵੀ ਤਰ੍ਹਾਂ ਦੇ ਟੈਰਨ ਦੇ ਵਿੱਚ ਜਾ ਸਕਦੀ ਹੈ, ਚਾਹੇ ਉੱਥੇ ਤੁਸੀਂ ਮੱਡ ਹੈ, ਚਾਹੇ ਮਾਰਸ਼ ਹੈ, ਚਾਹੇ ਪਾਣੀ ਦੇ ਵਿੱਚ ਜਾਣਾ ਹੈਗਾ, ਚਾਹੇ ਬਰਫ਼ ਤੇ ਜਾਣਾ, ਚਾਹੇ ਪਹਾੜ ਤੇ ਜਾਣਾ, ਚਾਹੇ ਪੱਥਰਾਂ ਤੇ ਜਾਣਾ, ਚਾਹੇ ਫੋਰੈਸਟ ਦੇ ਵਿੱਚ ਜਾਣਾ ਹੈਗਾ।
ਹੂੰ ਪੰਜਾਬ ਦੇ ਵਿੱਚ flood ਦੇ ਨਾਲ ਹਾਲਾਤ ਖਰਾਬ ਹੋਏ ਹੋਏ ਆ, ਲੋਕ ਡੁੱਬ ਰਹੇ ਆ, ਲੋਕਾਂ ਦੇ ਘਰ ਡੁੱਬ ਗਏ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਇਹਨਾਂ ਮਸ਼ੀਨਸ ਦੇ ਜ਼ਰੀਏ। ਇਹ ਮਸ਼ੀਨਸ ਜਿਹੜੀਆਂ ਨੇ, ਫੋਟੋ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈਆਂ। ਆਰਮੀ ਵੀ ਲੋਕਾਂ ਨੂੰ ਰੈਸਕਿਊ ਕਰ ਰਹੀ ਹੈ ਤਾਂ ਇਹਨਾਂ ਮਸ਼ੀਨਸ ਦੇ ਜ਼ਰੀਏ ਰੈਸਕਿਊ ਕਰ ਰਹੀ ਹੈ, ਕਿਉਂਕਿ ਵੱਡੇ ਵੱਡੇ ਟਾਇਰਸ ਨੇ ਔਰ ਇਹ ਬਕਾਇਦਾ ਜਿਵੇਂ ਸੜਕ ਦੇ ਉੱਪਰ ਇਹ ਮਸ਼ੀਨਰੀ ਚੱਲ ਸਕਦੀ ਹੈ, ਸੜਕ ਦੇ ਉੱਪਰ ਇਹ ਗੱਡੀ ਚੱਲ ਸਕਦੀ ਹੈ, ਤਾਂ ਉਸੇ ਤਰ੍ਹਾਂ ਇਹ ਬੰਬੂਕਾਟ ਜੋ ਹੈ ਇਹ ਪਾਣੀ ਦੇ ਵਿੱਚ ਵੀ ਤੈਰ ਸਕਦਾ। ਜਿੰਨਾ ਮਰਜ਼ੀ ਡੂੰਘਾ ਪਾਣੀ ਹੋਵੇ, ਇਹ ਮਸ਼ੀਨ ਪਾਣੀ ਦੇ ਵਿੱਚ ਵੀ ਤੈਰ ਸਕਦੀ ਹੈ। ਬਕਾਇਦਾ ਪ੍ਰੋਪਰ ਸਿਟਿੰਗ ਹੈ, ਜਿੱਥੇ ਵੀ ਰਿਮੋਟ ਏਰੀਆਜ਼ ਹੈ, ਜਿੱਥੇ ਬੋਟ ਵੀ ਨਹੀਂ ਜਾ ਸਕਦੀ, ਉਹਨਾਂ ਏਰੀਆਜ਼ ਦੇ ਵਿੱਚ ਇਹ ਮਸ਼ੀਨਾਂ ਜਾਂਦੀਆਂ ਨੇ। ਔਰ ਜਿੱਥੇ ਇਹ ਮਸ਼ੀਨਾਂ ਬਣਦੀਆਂ ਨੇ, ਕਿਵੇਂ ਇਹ ਮਸ਼ੀਨਾਂ ਬਣ ਰਹੀਆਂ ਨੇ, ਇਸੇ ਉਸ ਅਸੀਂ ਕੰਪਨੀ ਦੇ ਵਿੱਚ ਖੜੇ ਹਾਂ ਜਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ। ਯੋਗੇਸ਼ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਗ੍ਰੇਕੋ ਮੋਟਰਸ ਗੇਕੋ ਮੋਟਰਸ ਤੋਂ ਔਰ J S W ਦਾ ਪਾਰਟ ਨੇ, ਗੱਲਬਾਤ ਕਰਦੇ ਹਾਂ। ਯੋਗੇਸ਼ ਜੀ, ਬਹੁਤ ਬਹੁਤ ਧੰਨਵਾਦ, ਪਹਿਲਾਂ ਤਾਂ ਤੁਸੀਂ ਸਮਾਂ ਦਿੱਤਾ, Thank you.
ਧੰਨਵਾਦ।
ਮੈਂ ਜਾਣਨਾ ਚਾਹੁੰਦਾ ਇਹ ਹੈ ਕੀ ਹੈ ਬੇਸਿਕਲੀ, ਕਿ ਕੀ ਬੰਬੂਕਾਟ ਹੈ ਇਹ? ਕੋਈ ਕਹਿ ਰਿਹਾ ਕਿ ਬੰਬੂਕਾਟ ਹੈ, ਕੋਈ ਕਹਿ ਰਿਹਾ ਕਿ ਇਹ ਮਸ਼ੀਨਰੀ ਹੈ, ਕੋਈ ਕਹਿ ਰਿਹਾ A T O R ਹੈ, ਕੀ ਹੈ ਕੀ ਹੈ ਇਹ ਚੀਜ਼?
ਹੂੰ ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਅਸੀਂ ਜਿਹੜੇ ਗੱਡੀ ਕੰਪਨੀ 'ਚ ਖੜੇ ਹੈਗੇ ਆ, ਇਹ ਕੰਪਨੀ ਦਾ ਨਾਮ ਹੈ J S W Geco Motors, ਜੋ J S W group ਦਾ ਪਾਰਟ ਹੈ।
ਜੀ
ਠੀਕ ਹੈ ਜੀ। ਇਹ ਜਿਹੜੀ ਗੱਡੀ ਅਸੀਂ ਬਣਾ ਰਹੇ ਹਾਂ, ਇਹ ਇਹਨੂੰ ਇਸ ਗੱਡੀ ਦੀ ਕੈਟਾਗਰੀ ਨੂੰ ਕਿਹਾ ਜਾਂਦਾ ਐਮਫੀਬੀਅਸ ਆਲ ਟੈਰਨ ਵਹੀਕਲ।
ਜੀ ਹੂੰ
ਜੋ ਸਾਡੀ ਗੱਡੀ ਦਾ ਨਾਮ ਹੈ ਉਹ ਹੈ specialist mobility vehicle S M V N ਬਾਰਾਂ ਸੌ ਐਟੋਰ।
ਹੂੰ
ਇਹ ਗੱਡੀ ਦਾ ਮਾਡਲ ਦਾ ਨਾਮ ਹੈ। ਹੁਣ ਇਹ ਗੱਡੀ ਦੀ ਖਾਸੀਅਤ ਇਹ ਹੈ ਵੀ ਇਹ ਕਿਸੇ ਵੀ ਤਰ੍ਹਾਂ ਦੇ ਟੈਰਨ ਦੇ ਵਿੱਚ ਜਾ ਸਕਦੀ ਹੈ, ਚਾਹੇ ਉੱਥੇ ਤੁਸੀਂ ਮੱਡ ਹੈ, ਚਾਹੇ ਮਾਰਸ਼ ਹੈ, ਚਾਹੇ ਪਾਣੀ ਦੇ ਵਿੱਚ ਜਾਣਾ ਹੈਗਾ, ਚਾਹੇ ਬਰਫ਼ ਤੇ ਜਾਣਾ, ਚਾਹੇ ਪਹਾੜ ਤੇ ਜਾਣਾ, ਚਾਹੇ ਪੱਥਰਾਂ ਤੇ ਜਾਣਾ, ਚਾਹੇ ਫੋਰੈਸਟ ਦੇ ਵਿੱਚ ਜਾਣਾ ਹੈਗਾ।
ਹੂੰ
ਠੀਕ ਹੈ। ਤਾਂ ਗੱਡੀ ਦੇ ਵਿੱਚ ਜੋ ਖਾਸੀਅਤ ਹੈ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ।
ਹੂੰ
ਇੱਕ ਤਾਂ ਗੱਡੀ ਦੇ ਅੰਦਰ ਜਾਣ ਦੇ ਦੋ ਰਸਤੇ ਹੈਗੇ ਜੀ, ਇੱਕ ਤਾਂ ਅੱਗਿਓਂ ਹੈਗਾ
ਹੂੰ
ਠੀਕ ਹੈ, ਇਹ ਇਹਦਾ ਪੌੜੀ ਖੁੱਲ ਜਾਂਦੀ ਹੈ।
ਹੂੰ
ਦੋ ਬੰਦੇ ਅੱਗੇ ਬੈਠ ਸਕਦੇ ਹੈਗੇ, ਇੱਕ ਡਰਾਈਵਰ ਤੇ ਇੱਕ ਉਹਦੇ ਨਾਲ ਕੋ ਡਰਾਈਵਰ ਕਹਿ ਲਓ ਜਾਂ ਪੈਸੇਂਜਰ ਕਹਿ ਲਓ, ਦੋ ਬੰਦੇ ਅੱਗੇ ਬੈਠ ਜਾਂਦੇ ਆ। ਗੱਡੀ ਦੇ ਵਿੱਚ ਟਿਪੀਕਲ ਸਟੀਅਰਿੰਗ ਵੀਲ ਦੀ ਜਗ੍ਹਾ ਦੋ ਲੀਵਰ ਲੱਗੇ ਹੋਏ ਹਨ, ਜਿਹਨੂੰ ਸਟੀਅਰਿੰਗ ਸਟੀਅਰਿੰਗ ਮੈਕੈਨਿਜ਼ਮ ਹੈ, ਜਿਹਦੇ ਕਰਕੇ ਗੱਡੀ ਦੇ ਵਿੱਚ ਐਬਿਲਿਟੀ ਹੁੰਦੀ ਹੈ ਵੀ ਗੱਡੀ ਨੂੰ ਇਮੀਡੀਏਟਲੀ ਤਿੰਨ ਸੌ ਸੱਠ ਡਿਗਰੀ ਤੇ ਅਸੀਂ ਮੋੜ ਸਕਦੇ।
ਲੀਵਰ ਲੱਗੇ ਹੋਏ, ਠੀਕ
ਦਾ ਫਾਇਦਾ ਇਹ ਹੁੰਦਾ ਵੀ ਸਰਚ ਆਪਰੇਸ਼ਨਸ ਰੈਸਕਿਊ ਇੰਨੀ ਜਗ੍ਹਾ ਨਹੀਂ ਹੁੰਦੀ, ਗੱਡੀ ਆਪਣੀ ਜਗ੍ਹਾ ਤੇ ਹੀ ਘੁੰਮ ਜਾਂਦੀ ਹੈ ਪੂਰੀ ਦੀ ਪੂਰੀ। ਇਸ ਸਿਸਟਮ ਨੂੰ ਕਹਿੰਦੇ ਆ ਜੀ ਸਕਿਡ ਸਟੀਅਰਿੰਗ ਸਿਸਟਮ। ਇਹ ਅੰਦਰ ਇੱਕ ਮਸ਼ੀਨਰੀ ਲੱਗੀ ਹੁੰਦੀ ਹੈ, ਉਹਨੂੰ ਆਪਾਂ ਕਹਿੰਦੇ ਆ ਐਫ ਐਮ ਆਰ, ਉਹਦੇ ਨਾਲ ਚੱਲਦਾ ਹੈਗਾ। ਉਸ ਤੋਂ ਬਾਅਦ ਗੱਡੀ ਦੇ ਜਿਹੜੇ ਪੂਰਾ ਕੰਸੋਲ ਪੈਨਲ ਹੈ, ਜੇ ਤੁਸੀਂ ਦੇਖੋਗੇ ਤਾਂ ਉਹਦੇ ਉੱਤੇ ਸਾਰਾ ਕੁਝ ਅੰਦਰੋਂ ਹੀ ਕੰਟਰੋਲ ਹੋ ਰਿਹਾ, ਚਾਹੇ ਉਹ ਏਸੀ ਹੈ, ਚਾਹੇ ਹੀਟਰ ਹੈ, ਠੀਕ ਹੈ, ਸਾਰਾ ਕੁਝ ਅੰਦਰੋਂ ਹੀ ਕੰਟਰੋਲ ਹੋ ਰਿਹਾ ਹੈਗਾ।
ਜੀ ਜੀ।
ਉੱਪਰ ਇਹਦੇ ਇੱਕ ਰੂਫ ਲੱਗੀ ਹੋਈ ਹੈ ਜੋ ਐਮਰਜੈਂਸੀ ਰੈਸਕਿਊ ਲਈ, ਐਮਰਜੈਂਸੀ ਐਗਜ਼ਿਟ ਲਈ ਹੁੰਦੀ ਹੈਗੀ ਹੈ।
ਜੀ।
ਗੱਡੀ ਦੇ ਵਿੱਚ ਇੱਕ ਪਚਵੰਜਾ ਹਾਰਸ ਪਾਵਰ ਦਾ ਇੰਜਨ ਲੱਗਿਆ ਹੈਗਾ, ਜਿਹੜਾ ਇੱਕ ਸੌ ਨੱਬੇ ਨਿਊਟਨ ਮੀਟਰ ਦੀ ਟਾਰਕ ਦਿੰਦਾ ਤੇ ਡੀਜ਼ਲ ਦੇ ਨਾਲ ਚੱਲਦਾ ਹੈਗਾ।
ਹੂੰ
ਟੋਟਲ ਫਿਊਲ ਕਪੈਸਿਟੀ ਗੱਡੀ ਦੀ ਹੈਗੀ ਜੀ ਤਿੰਨ ਸੌ ਸਤਾਈ ਲੀਟਰ, ਜਿਹਦੇ ਕਰਕੇ ਗੱਡੀ ਆਫ ਰੋਡ ਸੱਠ ਕਿਲੋਮੀਟਰ ਸੱਠ ਘੰਟੇ ਤੋਂ ਜ਼ਿਆਦਾ ਆਪਰੇਟ ਕਰ ਸਕਦੀ ਹੈਗੀ।
ਮਤਲਬ ਇਹ ਸੜਕ ਤੇ ਦੌੜ ਵੀ ਸਕਦਾ ਹੈ?
ਨਹੀਂ ਨਹੀਂ ਸਰ, ਇਹ ਗੱਡੀ ਆਫ ਰੋਡ ਲਈ ਬਣੀ ਹੈ।
ਆਫ ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਇਹ ਸੜਕ ਤੇ ਤਾਂ ਚੱਲਦਾ ਹੀ ਹੈ, ਆਫ ਰੋਡਿੰਗ ਵਾਸਤੇ ਜਿਵੇਂ ਮੰਨ ਲਓ ਅਸੀਂ ਲੈ ਕੇ ਜਾ ਸਕਦੇ ਹਾਂ ਆਫ ਰੋਡ
ਹਾਂ ਹਾਂ, ਆਫ ਰੋਡ ਤੇ ਚੱਲਦਾ। ਜੇ ਤੁਸੀਂ ਪੱਥਰ ਵਾਲੀ ਰੋਡ ਤੇ ਇਹਨੂੰ ਰਿਕਮੈਂਡ ਨਹੀਂ ਕਰਦੇ ਆ ਅਸੀਂ, ਕਿਉਂਕਿ ਫਿਰ ਇਹਦੇ ਟਾਇਰ ਖਤਮ ਹੋ ਜਾਂਦੇ। ਇਸ ਟਾਇਰ ਜਿਹੜੇ ਹੈ ਸਪੈਸ਼ਲ ਬਣੇ ਹੋਏ ਆ, ਇਹ ਸਪੈਸ਼ਲ ਰਬੜ ਨਾਲ ਬਣਾਏ ਗਏ ਆ ਤਾਂ ਕਿ ਇਹ ਆਫ ਰੋਡ ਚੱਲ ਸਕਣ।
ਜੀ, ਠੀਕ ਹੈ
ਇਹਨਾਂ ਦੀ ਖਾਸੀਅਤ ਇਹ ਹੈ ਵੀ ਅਲਟਰਾ ਲੋ ਪ੍ਰੈਸ਼ਰ ਟਾਇਰ ਕਹਿੰਦੇ ਆ ਇਹਨਾਂ ਨੂੰ। ਇਹਨਾਂ ਦੇ ਵਿੱਚ ਪੁਆਇੰਟ ਪੰਜ ਪਾਉਂਡ ਤੋਂ ਤਿੰਨ ਪਾਉਂਡ ਦਾ ਹੀ ਪ੍ਰੈਸ਼ਰ ਪਾਇਆ ਜਾਂਦਾ ਹੈਗਾ ਮੈਕਸਿਮਮ।
ਜੀ।
ਡਿਪੈਂਡਿੰਗ ਔਨ ਤੁਸੀਂ ਕਿਹੜੇ ਟਰਨ ਤੇ ਜਾ ਰਹੇ ਹੋ, ਤੁਸੀਂ ਅੰਦਰੋਂ ਹੀ ਉਹਨੂੰ ਐਡਜਸਟ ਕਰ ਸਕਦੇ ਹੈਗੇ ਹੋ। ਬਟਨ ਲੱਗਿਆ ਹੁੰਦਾ, ਉਹਦੇ ਨਾਲ ਹੀ ਹਵਾ ਨਿਕਲ ਜਾਂਦੀ ਹੈ, ਉਹਦੇ ਨਾਲ ਹੀ ਹਵਾ ਭਰ ਜਾਂਦੀ ਹੈ, ਕਿਉਂਕਿ ਗੱਡੀ ਆਪਣੇ ਐਗਜ਼ੌਸਟ ਤੋਂ ਹੀ ਹਵਾ ਭਰੀ ਜਾਂਦੀ ਹੈ।
ਅੱਛਾ,
ਹਰ ਟਾਇਰ ਦੇ ਵਿੱਚ ਇੱਕ ਐਕਸਟਰਾ ਫਿਊਲ ਕੈਨਿਸਟਰ ਦਿੱਤਾ ਗਿਆ। ਚਾਰਾ ਟਾਇਰ ਹੈ, ਚਾਰ ਵੀਲ ਉਹ ਹੋ ਗਏ, ਪਲੱਸ ਡੀਜ਼ਲ ਓਨਲੀ।
ਇੱਥੇ ਲਿਖਿਆ ਡੀਜ਼ਲ ਔਨ, ਮਤਲਬ ਇਹਦੇ ਵਿੱਚ ਹਾਂ ਨਹੀਂ, ਇਹਦੇ ਵਿੱਚ ਇਹਦੇ ਵਿੱਚ ਫਿਊਲ ਵੀ ਹੈਗਾ, ਡੀਜ਼ਲ ਇਹਦੇ ਵਿੱਚ, ਹਾਂ ਡੀਜ਼ਲ ਇਹਦੇ ਵਿੱਚ, ਠੀਕ ਹੈ।
ਗੱਡੀ ਸਿਰਫ ਡੀਜ਼ਲ ਤੇ ਚੱਲਦੀ ਹੈ। ਡੀਜ਼ਲ ਹੈ ਨਾ, ਫਿਊਲ ਡੀਜ਼ਲ ਹੀ ਹੈ ਨਾ, ਗੱਡੀ ਦਾ ਫਿਊਲ ਡੀਜ਼ਲ ਹੀ ਹੈ। ਡੀਜ਼ਲ ਚਾਰੋਂ ਕੈਨਿਸਟਰ 'ਚ ਪੈਂਦਾ, ਪਲੱਸ ਮੇਨ ਫਿਊਲ ਟੈਂਕ 'ਚ ਰਹਿੰਦਾ, ਤਿੰਨ ਸੌ ਸਤਾਈ ਲੀਟਰ ਮਿਲਾ ਕੇ ਹੋ ਜਾਂਦਾ।
ਯਾਨੀ ਕਿ ਉਧਰਲਾ ਯੂਜ਼ ਹੋ ਜੇ ਤਾਂ ਇਹਦੇ ਚੋਂ ਕੱਢ ਕੇ ਯੂਜ਼ ਕੀਤਾ ਜਾ ਸਕਦਾ, ਇਹ ਸੇਫਟੀ ਵਾਸਤੇ ਹੈ, ਇਹ ਐਕਸਟਰਾ, ਠੀਕ ਹੈ।
ਹਾਂ ਹਾਂ, ਪਚਾਨਵੇਂ ਲੀਟਰ ਮੇਨ ਹੈ, ਅਠਵੰਜਾ ਅਠਵੰਜਾ ਚਾਰਾਂ 'ਚ ਹੋ ਗਿਆ। ਤੁਸੀਂ ਸੱਠ ਘੰਟੇ ਲਈ ਆਪਰੇਸ਼ਨ ਕਰਨ ਜਾ ਸਕਦੇ ਹੈਗੇ
ਇਹ ਗੱਡੀ ਆਫ ਰੋਡਿੰਗ ਕਰ ਸਕਦੀ ਹੈ ਔਰ ਇਹ ਸੇਮ ਗੱਡੀ ਜਿਹੜੀ ਹੈ ਇਹ ਪਾਣੀ ਦੇ ਵਿੱਚ ਤੈਰ ਵੀ ਸਕਦੀ ਹੈ।
ਬਿਨਾਂ ਕਿਸੇ ਸਪੈਸ਼ਲ ਪ੍ਰੈਪਰੇਸ਼ਨ ਦੇ, ਐਜ਼ it is ਪਾਣੀ ਦੇ ਵਿੱਚ ਤੈਰ ਸਕਦੀ ਹੈਗੀ ਹੈ।
ਹੂੰ ਕਿੰਨਾ ਕਿੰਨੇ ਫੁੱਟ ਡੂੰਘੇ ਪਾਣੀ ਦੇ ਵਿੱਚ ਤੈਰ,
ਡੈਪਥ ਦਾ ਕੋਈ ਚੱਕਰ ਨਹੀਂ ਹੈਗਾ, ਕਿੰਨਾ ਵੀ ਡੂੰਘਾ ਹੋਵੇ ਪਾਣੀ।
ਕਿੰਨੀਆਂ ਲੋਡ ਕਿੰਨਾ ਇਹਦੇ ਵਿੱਚ?
ਗੱਡੀ ਦੇ ਵਿੱਚ ਟੋਟਲ ਨੌ ਬੰਦੇ ਬੈਠ ਸਕਦੇ ਆ, ਦੋ ਅੱਗੇ ਸੱਤ ਪਿੱਛੇ। ਉਹਦੇ ਇਲਾਵਾ ਗੱਡੀ ਬਾਰਾਂ ਸੌ ਕਿਲੋ ਤੱਕ ਦਾ ਭਾਰ ਲੈ ਕੇ ਜਾ ਸਕਦੀ ਹੈਗੀ ਹੈ।
ਠੀਕ ਹੈ। ਔਰ ਇਹ ਜਿਹੜੇ ਟਾਇਰ ਤੁਸੀਂ ਕਹਿ ਰਹੇ ਹੋ, ਇਹ ਜਦੋਂ ਮੰਨ ਲਓ ਬੋਟ ਹੈ, ਬੋਟ ਦੇ ਪੱਖਿਆਂ ਦੇ ਤੌਰ ਤੇ ਇਹ ਚੀਜ਼ਾਂ ਯੂਜ਼ ਹੋ ਜਾਂਦੀਆਂ ਨੇ ਜਾਂ ਥੱਲੇ ਪੈਡਲ ਨੇ?
ਹਾਂਜੀ, ਬੇਸਿਕਲੀ ਇਹ ਪੈਡਲ ਦੀ ਤਰ੍ਹਾਂ ਹੀ ਕੰਮ ਕਰਦੇ ਹੈਗੇ। ਗੱਡੀ ਦਾ ਜਿਹੜਾ ਸਟਰਕਚਰ ਹੈਗਾ ਥੱਲੇ, ਉਹ ਬੋਟ ਵਾਂਗ ਬਣਿਆ ਹੋਇਆ, ਉਹ ਬੋਇੰਸੀ ਦਿੰਦਾ ਹੈਗਾ।
ਜੀ। ਹੂੰ ਹੂੰ
ਬਟ ਬੋਟ ਤੋਂ ਜ਼ਿਆਦਾ ਕੰਮ ਕਿਉਂ ਕਰ ਸਕਦੀ ਹੈ? ਕਿਉਂਕਿ ਬੋਟ ਜਦ ਮਿੱਟੀ ਵਾਲਾ ਏਰੀਆ ਆ ਜਾਂਦਾ, ਸਲਸ਼ ਆ ਜਾਂਦਾ ਜਾਂ ਥੋੜਾ ਜਿਹਾ ਮਲਬਾ ਫਸਿਆ ਹੋਇਆ ਪਾਣੀ ਦੇ ਵਿੱਚ, ਤਾਂ ਬੋਟ ਨਹੀਂ ਚੱਲ ਸਕਦੀ ਹੈਗੀ ਹੈ ਨਾ, ਤਾਂ ਉੱਥੇ ਹੀ ਗੱਡੀ ਜਾ ਸਕਦੀ ਹੈਗੀ ਹੈ।
ਹੂੰ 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 ਤਾਂ ਇਹ ਗੱਡੀ ਜਿਹੜਾ ਆਰਮੀ ਵੀ ਯੂਜ਼ ਕਰਦੀ ਹੈ ਇਹਨਾਂ ਨੂੰ, ਕਿਉਂਕਿ ਮੈਂ ਦੇਖ ਰਿਹਾ ਸੀ ਆਰਮੀ ਵੀ ਰੈਸਕਿਊ ਕਰਨ ਵਾਸਤੇ ਲੋਕਾਂ ਨੂੰ।
ਆਰਮੀ ਨੇ ਆਰਮੀ ਨੇ ਗੱਡੀਆਂ ਲਿੱਤੀਆਂ ਹੋਈਆਂ ਹੈਗੀਆਂ। ਉਹ ਆਪਣਾ ਨਾਰਥ ਨਾਰਥ ਇੰਡੀਆ ਦੇ ਵਿੱਚ, ਸਾਊਥ ਇੰਡੀਆ ਸਦਰਨ ਬਾਰਡਰ ਦੇ ਉੱਤੇ ਤੇ ਈਸਟਰਨ ਬਾਰਡਰ ਦੇ ਉੱਤੇ ਗੱਡੀਆਂ ਆਰਮੀ ਨੇ ਡਿਪਲੋਏ ਕੀਤੀਆਂ ਹੋਈਆਂ। ਸਭ ਤੋਂ ਪਹਿਲਾਂ ਆਰਮੀ ਨੇ ਹੀ ਖਰੀਦੀਆਂ ਸੀਗੀਆਂ ਇੰਡੀਆ ਦੇ ਵਿੱਚ।
ਅੱਛਾ, ਸਭ ਆਰਮੀ ਇਹਨਾਂ ਗੱਡੀਆਂ ਨੂੰ ਯੂਜ਼ ਕਰਦੀ ਹੈ। ਔਰ ਅੱਜ ਕਿਉਂਕਿ ਮੈਂ ਅੰਮ੍ਰਿਤਸਰ ਏਰੀਆ ਦੇ ਵਿੱਚ ਦੇਖ ਰਿਹਾ ਸੀਗਾ।
ਜਿਹੜੀ ਅੰਮ੍ਰਿਤਸਰ ਚਾਰ ਗੱਡੀਆਂ ਗਈਆਂ ਵਿਕਰਮ ਜੀ, ਉਹ ਕੰਪਨੀ ਨੇ ਇੱਥੋਂ ਭੇਜੀਆਂ ਹੈਗੀਆਂ ਸਾਨੂੰ। ਉਹਨਾਂ ਦੀ ਜਿਹੜੀ ਅੰਮ੍ਰਿਤਸਰ ਡਿਸਟ੍ਰਿਕਟ ਤੇ ਕਪੂਰਥਲਾ ਡਿਸਟ੍ਰਿਕਟ ਦੇ ਜਿਹੜੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਲੋਕ ਹੈਗੇ ਆ ਡੀਸੀ ਆਫਿਸ ਤੋਂ, ਉਹਨਾਂ ਨੇ ਕੰਟੈਕਟ ਕੀਤਾ ਸੀਗਾ ਤੇ ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਆਪਣੇ ਇੱਥੋਂ ਚਾਰ ਗੱਡੀਆਂ ਅੰਮ੍ਰਿਤਸਰ ਭੇਜੀਆਂ ਹੈਗੀਆਂ ਕੰਪਨੀ ਦੇ ਵੱਲੋਂ।
ਹੂੰ
ਤੁਸੀਂ ਸਮਝ ਲਓ ਕਿ ਹਿਊਮੈਨੀਟੇਰੀਅਨ ਰਿਲੀਫ ਹੈ, ਸਮਾਜ ਸੇਵਾ ਹੈ, ਉਹਦੇ ਲਈ ਚਾਰੋਂ ਗੱਡੀਆਂ ਅਸੀਂ ਇੱਥੋਂ ਭੇਜੀਆਂ।
ਜੀ।
ਡਰਾਈਵਰ ਵੀ ਸਾਡੇ ਹੀ ਹੈ ਤੇ ਉੱਥੇ ਜਿਹੜੀ ਟੀਮ ਕੋਆਰਡੀਨੇਟ ਕਰ ਰਹੀ ਹੈ, ਉੱਥੇ ਆਰਮੀ ਵੀ ਹੈ, ਐਸਡੀਆਰਐਫ ਵੀ ਹੈ, ਐਨਡੀਆਰਐਫ ਵੀ ਹੈ, ਬਟ ਇਹ ਗੱਡੀਆਂ ਦੇ ਨਾਲ ਸਾਡੀ ਆਪਣੀ ਟੀਮ ਗਈ ਹੋਈ ਹੈ, ਉਹਨਾਂ ਨੂੰ ਸਪੋਰਟ ਕਰ ਰਹੀ ਹੈਗੀ ਹੈ, but under the civil administration.
ਮੰਨ ਲਓ ਜਿਵੇਂ ਬੋਟ ਜਿੱਥੇ ਨਹੀਂ ਜਾ ਸਕਦੀ, ਉੱਥੇ ਇਹ ਜਾ ਸਕਦਾ।
ਬਿਲਕੁਲ ਜਾਏਗੀ, ਜਿੱਥੇ ਬੋਟ ਜਾ ਸਕਦੀ ਹੈ ਉੱਥੇ ਵੀ ਇਹ ਜਾਏਗੀ, ਜਿੱਥੇ ਨਹੀਂ ਜਾ ਸਕਦੀ ਉੱਥੇ ਵੀ ਇਹ ਜਾਏਗੀ,
ਹੂੰ ਮੰਨ ਲਓ ਚਿੱਕੜ ਦੇ ਵਿੱਚ ਕੋਈ ਫਸਣ ਦਾ, ਯਾਨੀ ਕਿੰਨਾ ਹਾਰਸ ਪਾਵਰ ਇੰਜਨ ਇਹਦੇ ਚ?
ਕਿੱਥੇ ਵੀ। ਤੁਸੀਂ ਜੇ ਗੱਡੀ ਨੂੰ ਬਾਹਰ, ਇੰਜਨ ਪਚਵੰਜਾ ਹਾਰਸ ਪਾਵਰ ਹੈ, ਬਟ ਟਾਰਕ ਇੱਕ ਸੌ ਨੱਬੇ ਨਿਊਟਨ ਮੀਟਰ ਦੀ ਦਿੰਦਾ। ਪਲੱਸ ਗੱਡੀ ਦੇ ਬਾਹਰ ਕੋਈ ਵੀ ਮੂਵਿੰਗ ਪਾਰਟ ਨਹੀਂ ਹੈਗਾ, ਜਿਸ ਕਰਕੇ ਗੱਡੀ ਚਿੱਕੜ 'ਚ ਫਸਦੀ ਨਹੀਂ ਹੈ, ਸਿਰਫ ਟਾਇਰ ਹੈ।
ਜੀ ਜੀ
ਤੇ ਜਦ ਕਦੀ ਚਿੱਕੜ ਆ ਜਾਂਦਾ, ਤੁਸੀਂ ਹਵਾ ਘਟਾ ਲਓ, ਜਿਹੜੀ ਇਹਦੀ ਅੰਦਰੋਂ ਹੀ ਹੋ ਜਾਂਦੀ ਹੈ, ਗੱਡੀ ਨਿਕਲ ਜਾਂਦੀ ਹੈ ਚਿੱਕੜ ਤੋਂ। ਜਦ ਹਾਰਡ ਸਰਫੇਸ ਆ ਜਾਂਦਾ, ਹਵਾ ਵਾਪਸ ਭਰ ਲਓ, ਉਹ ਵੀ ਅੰਦਰੋਂ ਹੀ ਭਰੀ ਜਾਏਗੀ ਐਗਜ਼ੌਸਟ ਗੈਸ ਤੋਂ।
ਹੂੰ ਹੂੰ
ਇਹ ਪਿਛਲਾ ਪਾਸਾ ਗੱਡੀ ਦੇ ਅੰਦਰ ਜਾਂਦਾ, ਇਹਦੇ ਵਿੱਚ ਸੱਤ ਬੰਦੇ ਬੈਠ ਸਕਦੇ ਹੈਗੇ ਆ, ਨਾਲ ਸਮਾਨ ਰੱਖਿਆ ਜਾ ਸਕਦਾ, ਜਾਂ ਤੁਸੀਂ ਸੀਟਾਂ ਕੱਢ ਦੋ ਤਾਂ ਸਿਰਫ ਸਮਾਨ ਰੱਖਣ ਦਾ ਵੀ ਆਪਸ਼ਨ ਹੈ।
ਜੀ
ਇਹਦੇ ਅੰਦਰ ਵੀ ਸਟੋਰੇਜ ਬਾਕਸ ਬਣੇ ਹੋਏ ਹੈਗੇ ਆ ਫਲੋਰ ਦੇ ਥੱਲੇ, ਠੀਕ ਹੈ ਜੀ।
ਜੀ ਜੀ ਹੂੰ
ਤੇ ਇਹ ਜਿਹੜਾ ਪਿਛਲਾ ਹਿੱਸਾ, ਇਹਦੇ ਵਿੱਚ ਰੋਪਸ ਲੱਗੀਆਂ ਹੋਈਆਂ ਸੇਫਟੀ ਪ੍ਰੋਵਾਈਡ ਕਰਨ ਲਈ। ਰੋਪਸ ਮਤਲਬ ਜੇ ਗੱਡੀ ਕਦੀ ਪਲਟੇ ਬਾਈ ਚਾਂਸ ਤਾਂ ਬੰਦੇ ਸੇਫ ਰਹਿਣ, ਜੋ ਹੁੰਦਾ ਨਹੀਂ ਹੈਗਾ।
ਜੀ, ਚਾਂਸਸ ਕਿੰਨੇ ਹੁੰਦੇ ਆ ਕਦੇ?
ਮੈਂ ਤਾਂ ਪਿਛਲੇ ਦੋ ਸਾਲ 'ਚ ਇੱਕ ਵੀ ਨਹੀਂ ਦੇਖਿਆ ਜੀ ਹਜੇ ਤੱਕ।
ਅੱਛਾ, ਕਦੇ ਪਲਟਣ ਦਾ ਕੋਈ ਚਾਂਸ ਹੁੰਦਾ ਹੀ ਨਹੀਂ।
ਦੋ ਸਾਲ ਤੋਂ ਗੱਡੀ ਬਣਾ ਰਿਹਾ, ਹਜੇ ਤੱਕ ਅਸੀਂ ਦੇਖੀ ਨਹੀਂ ਹੈ ਪਲਟਦੇ, ਕਿਉਂਕਿ ਗੱਡੀ ਸਾਈਡ ਦੇ ਉੱਤੇ ਤੀਹ ਡਿਗਰੀ ਤੱਕ ਲੈ ਲੈਂਦੀ ਹੈਗੀ ਹੈ ਤੇ ਫਰੰਟ ਦੇ ਵਿੱਚ ਪੈਂਤੀ ਡਿਗਰੀ ਲੈ ਲੈਂਦੀ ਹੈ।
ਠੀਕ ਹੈ। ਔਰ ਮੰਨ ਲਓ ਜਦੋਂ ਇਹ ਐਗਜ਼ਾਮਪਲ ਦੇ ਤੌਰ ਤੇ ਦਸ, ਬਾਰਾਂ, ਪੰਦਰਾਂ ਫੁੱਟ ਪਾਣੀ ਦੇ ਅੰਦਰ ਚਲਾ ਗਿਆ ਇਹ, ਔਰ ਇਹਨੇ ਤੈਰਦੇ ਰਹਿਣਾ, ਇੱਥੋਂ ਤੱਕ ਥੱਲੇ ਥੱਲੇ ਰਹਿਣਾ ਪਾਣੀ
ਹਾਂਜੀ ਹਾਂਜੀ। ਨਹੀਂ ਜੀ, ਇੱਥੋਂ ਤੱਕ ਨਹੀਂ ਜਾਂਦਾ ਹੈਗਾ ਗੱਡੀ, ਇਸ ਅੱਧੇ ਟਾਇਰ ਤੱਕ ਹੀ ਰਹਿੰਦੀ ਹੈਗੀ ਹੈ, ਅੱਧੇ ਤੋਂ ਥੋੜਾ ਜਿਹਾ ਉੱਪਰ।
ਇੱਥੋਂ ਤੱਕ। ਇਹਦੇ ਅੰਦਰ ਥੱਲੇ ਕੁਝ ਇਹੋ ਜਿਹਾ ਸਿਸਟਮ ਲੱਗਿਆ ਹੋਇਆ ਜਿਹੜਾ ਫਿਰ ਉੱਪਰ ਰੱਖਦਾ ਇਹਨੂੰ?
ਬੋਇੰਸੀ ਇਹਦੇ ਸਟਰਕਚਰ ਤੋਂ ਮਿਲਦੀ ਹੈ ਨਾ, ਬੋਟ ਸਟਰਕਚਰ ਹੈ ਨਾ।
ਬੋਟ ਸਟਰਕਚਰ ਹੈ ਪੂਰਾ।
ਹਾਂ, ਤੇ ਬਾਕੀ ਸਾਰੀ ਗੱਡੀ ਫੁੱਲੀ ਸੀਲਡ ਹੈ, ਤਾਂ ਪਾਣੀ ਅੰਦਰ ਜਾਣ ਦਾ ਆਪਸ਼ਨ ਹੀ ਨਹੀਂ ਹੈਗਾ।
ਹੂੰ
ਜੇ ਬਾਈ ਚਾਂਸ ਨਦੀ 'ਚ ਇੱਕਦਮ ਉਛਾਲਾ ਆ ਗਿਆ, ਪਾਣੀ ਸਪਲੈਸ਼ ਮਾਰ ਗਿਆ, ਤਾਂ ਡਰੇਨ ਪਲੱਗ ਲੱਗੇ ਆ ਇੱਧਰ ਵੀ ਤੇ ਉੱਧਰ ਵੀ, ਉੱਥੋਂ ਬਾਹਰ ਆ ਜਾਏਗਾ।
ਜੀ। ਅੱਛਾ।
ਜੇ ਉਸ ਤੋਂ ਬਾਅਦ ਬਹੁਤ ਉੱਚਾ ਉਛਾਲਾ ਆ ਗਿਆ, ਗੱਡੀ ਨੂੰ ਕੁਝ ਨਹੀਂ ਹੋਏਗਾ, ਪਾਣੀ ਜਾਂਦਾ ਜਾਂਦਾ ਅੰਦਰ ਇੱਕ ਪੰਪ ਲੱਗਿਆ ਹੋਇਆ ਜਿਹੜਾ ਇਮੀਡੀਏਟਲੀ ਸਾਰਾ ਦਾ ਸਾਰਾ ਪਾਣੀ ਨੂੰ ਬਾਹਰ ਪੰਪ ਕਰ ਦਿੰਦਾ ਹੈਗਾ।
ਹੂੰ ਜਿਵੇਂ ਲੇਹ ਲਦਾਖ ਦਾ ਏਰੀਆ ਮੈਂ ਉੱਥੇ ਵੀ ਦੇਖ ਰਿਹਾ ਸੀ, ਕੁਝ ਇੱਕ ਫੋਟੋਗ੍ਰਾਫਸ ਤੁਹਾਡੇ ਵਾਇਰਲ ਹੋਏ ਨੇ ਲੇਹ ਲਦਾਖ ਦੇ ਏਰੀਆਜ਼ ਦੇ ਵਿੱਚ ਵੀ, ਉੱਥੇ ਆਰਮੀ ਇਹਨਾਂ ਨੂੰ ਯੂਜ਼ ਕਰ ਰਹੀ ਹੈ, ਉੱਥੇ ਕਾਮਯਾਬ ਹੈ ਇਹ?
ਹਾਂਜੀ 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 ਹਾਂਜੀ। ਏਅਰ ਫੋਰਸ ਵੀ ਕਰ ਰਹੀ ਹੈ, ਆਰਮੀ ਵੀ ਕਰ ਰਹੀ ਹੈ।
ਹੂੰ ਉਹਨਾਂ ਏਰੀਆਜ਼ ਦੇ ਵਿੱਚ ਕਾਮਯਾਬ ਹੈ ਇਹ? ਮਤਲਬ ਜਿਸ ਤਰੀਕੇ ਨਾਲ ਪਹਾੜੀ ਪੂਰਾ ਏਰੀਆ।
ਬਿਲਕੁਲ ਜੀ, ਹਾਂ। ਸਾਡੇ ਜਿਹੜੀ INDIAN ARMY, ਸਾਡੇ ਕੋਲ ਗੱਡੀਆਂ ਲਿੱਤੀਆਂ ਹੈਗੀਆਂ, ਉਹ ਥੱਲੇ ਭੁੱਜ ਏਰੀਆਜ਼ ਤੋਂ ਲੈ ਕੇ ਉੱਪਰ ਵੀਹ ਹਜ਼ਾਰ ਫੁੱਟ ਤੱਕ ਦੀ ਹਾਈਟ ਤੱਕ ਗੱਡੀਆਂ ਯੂਜ਼ ਕੀਤੀਆਂ ਜਾ ਰਹੀਆਂ ਹੈਗੀਆਂ, ਜਿੱਥੇ ਬਰਫ਼ ਵੀ ਹੈਗੀ ਹੈ, ਗਲੇਸ਼ੀਅਰ ਵੀ ਹੈਗੇ ਹੈ, ਸਭ ਜਗ੍ਹਾ ਤੇ ਗੱਡੀ ਯੂਜ਼ ਹੋ ਰਹੀ ਹੈ ਤੇ ਪਿਛਲੇ ਇੱਕ ਸਾਲ ਤੋਂ ਯੂਜ਼ ਹੋ ਰਹੀ ਹੈ ਹੁਣ ਤਾਂ।
ਕਿੰਨੀ ਕੋਸਟ ਹੁੰਦੀ ਹੈ ਸਰ ਇਹਦੀ, ਕਿੰਨੇ ਦਾ ਇੱਕ ਜੇ ਕਿਸੇ ਨੇ,
ਸਰ, ਇਹ ਡਿਪੈਂਡ ਕਰਦਾ ਹੈਗਾ ਵੇਰੀਐਂਟ ਟੂ ਵੇਰੀਐਂਟ ਕਿਆ ਕਿਆ।
ਜਿਵੇਂ ਇਹ ਵੇਰੀਐਂਟ ਕਿਹੜਾ,
ਇਹ ਤਾਂ ਹਾਰਡ ਟੌਪ ਹੈਗਾ, ਇਹਦੇ ਵਿੱਚ ਬਹੁਤ ਸਾਰੇ ਫੀਚਰ ਉੱਪਰ ਥੱਲੇ ਕੀਤੇ ਜਾ ਸਕਦੇ ਹੈਗੇ ਆ। ਇਹ ਕਸਟਮਾਈਜ਼ ਹੋ ਜਾਂਦੀ ਹੈ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਤਾਂ ਉਸ ਕਰਕੇ ਜਿਸ ਜੋ ਜੋ ਕਸਟਮਰ ਦੀ ਰਿਕੁਆਇਰਮੈਂਟ, ਉਹਦੇ ਹਿਸਾਬ ਨਾਲ ਪ੍ਰਾਈਸ ਬਣਾਈ ਜਾਂਦੀ ਹੈ।
ਜਿਵੇਂ ਸਾਹਮਣੇ ਆਪਾਂ ਚੱਲ ਕੇ ਦਿਖਾ ਸਕਦੇ ਹਾਂ, ਐਂਬੂਲੈਂਸ ਵੀ ਖੜੀ ਹੈ ਇੱਕ ਇਹ ਇਹ ਠੀਕ ਹੈ
ਬਿਲਕੁਲ ਬਿਲਕੁਲ। ਇਹ ਹਾਂ, ਇਹ ਐਂਬੂਲੈਂਸ ਵਰਜਨ ਹੈ ਜੀ। ਇਹ ਹਾਰਡ ਟੌਪ ਸੀਗਾ ਤੇ ਇਹ ਐਂਬੂਲੈਂਸ ਹੈ ਕ੍ਰਿਟੀਕਲ ਕੇਅਰ ਲਈ। ਜੇ ਤੁਸੀਂ ਇਹਦੇ ਪਿਛਲੇ ਪਾਸੇ ਜਾ ਕੇ ਦੇਖੋਗੇ ਤਾਂ ਇਹਦੇ ਵਿੱਚ ਅਸੀਂ ਉਹ ਸਾਰੇ ਦੇ ਸਾਰੇ ਇਕਵਿਪਮੈਂਟ ਲਗਾਏ ਆ ਜਿਹੜੇ ਕ੍ਰਿਟੀਕਲ ਕੇਅਰ ਪ੍ਰੋਵਾਈਡ ਕਰਨ ਲਈ ਮੈਂਡੇਟਰੀ ਹੁੰਦੇ ਆ।
ਜੀ ਜੀ।
ਸਪੋਜ਼ ਕਿਸੇ ਨੂੰ ਤੁਸੀਂ ਰੈਸਕਿਊ ਕਰ ਲਿੱਤਾ, ਹੁਣ ਉਸ ਬੰਦੇ ਦੀ ਜਾਨ ਵੀ ਤਾਂ ਬਚਾਣੀ ਹੈ, ਜੇ ਉਹ ਮੈਡੀਕਲ ਉਹਨੂੰ ਅਸਿਸਟੈਂਸ ਚਾਹੀਦੀ ਹੈ ਇਮੀਡੀਏਟਲੀ, ਠੀਕ ਹੈ ਜੀ।
ਜੀ
ਤਾਂ ਇਹਦੇ ਅੰਦਰ ਸਟ੍ਰੈਚਰ ਹੈ, ਸਕੂਪ ਸਟ੍ਰੈਚਰ ਲੱਗਿਆ ਹੋਇਆ ਹੈ, ਪੇਸ਼ੈਂਟ ਮੋਨੀਟਰ ਲੱਗਿਆ ਹੋਇਆ ਹੈ, ਠੀਕ ਹੈ ਜੀ, ਸਿਰਿੰਜ ਪੰਪ ਲੱਗਿਆ ਹੋਇਆ ਹੈ, ਆਕਸੀਜਨ ਵੈਂਟੀਲੇਟਰ ਲੱਗਿਆ ਹੋਇਆ, ਆਕਸੀਜਨ ਸਿਲੰਡਰ ਲੱਗਿਆ ਹੋਇਆ, ਆਕਸੀਜਨ ਕਨਸੈਂਟਰੇਟਰ ਲੱਗਿਆ ਹੋਇਆ, ਡਿਫਿਬਰਿਲੇਟਰ ਲੱਗਿਆ ਹੋਇਆ।
ਹੂੰ ਜੀ,
ਬਹੁਤ ਸਾਰੀ ਜਗ੍ਹਾ ਹੈਗੀ ਜਿਸ ਦਵਾਈਆਂ, ਜਿੰਨੇ ਵੀ ਇਕਵਿਪਮੈਂਟ ਚਾਹੀਦੇ ਹੈਗੇ ਆ। ਚਾਰ ਬੰਦੇ ਬੈਠ ਸਕਦੇ ਆ, ਮਤਲਬ ਚਾਰ ਬੰਦੇ ਮਤਲਬ ਪੇਸ਼ੈਂਟ ਦੇ ਨਾਲ ਚਾਰ ਪੈਰਾਮੈਡਿਕ ਪ੍ਰੋਫੈਸ਼ਨਲ ਜਾ ਸਕਦੇ ਆ, ਜਿਹੜੇ ਕਿ ਬੰਦੇ ਨੂੰ while on the go critical care, first aid ਕਰਕੇ ਉਹਦੀ ਜਾਨ ਬਚਾ ਸਕਦੇ ਹੈਗੇ ਆ।
ਠੀਕ ਹੈ। ਔਰ ਇਹ ਕੀ ਹੈ?
ਇਹ ਤਾਂ ਸਰ ਇੱਕ ਗੱਡੀ ਹੈਗੀ ਹੈ ਜਿਹੜੀ ਇੱਕ ਐਮਐਲਏ ਸਾਹਿਬ ਹੈਗੇ ਆ, ਉਹਨਾਂ ਨੇ ਆਪਣੇ ਏਰੀਆ ਲਈ ਆਰਡਰ ਕੀਤੀ ਹੈਗੀ ਹੈ ਸਰਚ ਐਂਡ ਰੈਸਕਿਊ ਲਈ।
ਓਕੇ, ਪੰਜਾਬ ਦੇ ਨੇ?
ਇੱਕ ਦੋ ਦਿਨਾਂ 'ਚ ਨਿਕਲ ਜਾਏਗੀ ਗੱਡੀ, ਤਿਆਰ ਹੋ ਰਹੀ। ਨਹੀਂ ਨਹੀਂ, ਯੂਪੀ ਦੇ ਹੈ ਜੀ, ਯੂਪੀ ਹੈ।
ਅੱਛਾ, ਯੂਪੀ ਦੇ ਆ ਉਹਨਾਂ ਨੇ, ਠੀਕ ਹੈ। ਔਰ ਇਹ ਟਾਇਰਸ ਦਾ ਜਿਹੜਾ ਟਾਇਰਸ ਦਾ ਜਿਹੜਾ ਮੈਂ ਜ਼ਿਕਰ ਕਰ ਰਿਹਾ ਸੀਗਾ, ਇਹ ਟਾਇਰਸ ਸਪੈਸ਼ਲ ਨੇ, ਮਤਲਬ ਸਪੈਸ਼ਲ ਇੱਥੇ ਸਪੈਸ਼ਲ ਰਬੜ ਦੇ ਤਿਆਰ ਹੁੰਦੇ ਆ।
ਉਧਰੋਂ ਲੈ ਲਓ, ਉਧਰੋਂ ਲੈ ਲਓ। ਹਾਂਜੀ ਹਾਂਜੀ ਹਾਂਜੀ, ਸਪੈਸ਼ਲ ਰਬੜ ਦੇ ਬਣਦੇ ਆ। ਹਾਂਜੀ ਹਾਂਜੀ।
ਔਰ ਇਹਦੇ ਅੰਦਰ ਹੀ ਵੀ ਤੁਸੀਂ ਦੱਸ ਰਹੇ ਕਿ ਪੂਰਾ ਪ੍ਰੈਸ਼ਰ ਦੇ ਨਾਲ ਕਨੈਕਟ ਕਨੈਕਟਡ ਹੈ ਟਾਇਰ, ਮਤਲਬ ਆਟੋਮੈਟਿਕ
ਕਿਹੜੇ? ਨਹੀਂ, ਇਹ ਆਟੋਮੈਟਿਕਲੀ ਜਦ ਤੁਸੀਂ ਇਹਨੂੰ ਭਰਨਾ ਤਾਂ ਜਿਹੜੇ ਅੰਦਰ ਨੌਬ ਘੁਮਾਵਾਂਗੇ ਤਾਂ ਇੰਜਨ ਦੀ ਹਵਾ, ਇੰਜਨ ਦਾ ਜਿਹੜਾ ਐਗਜ਼ੌਸਟ ਹੁੰਦਾ ਉਹ ਇੱਥੇ ਆ ਜਾਂਦਾ।
ਜੀ, ਮਤਲਬ ਅੰਦਰੋਂ ਹੀ ਡਰਾਈਵਰ ਨੇ ਬੈਠੇ ਬੈਠੇ ਕਰ ਦੇਣਾ, ਇਹ ਨਹੀਂ ਕਿ ਬਾਹਰ ਇਹਨੂੰ ਕਿਤੇ ਨਲਕੀ ਲਗਾ ਕੇ।
ਜਦ ਦੂਸਰੇ ਪਾਸੇ ਨੌਬ ਅੰਦਰੋਂ ਹੀ ਹੈ, ਬਾਹਰ ਨਹੀਂ ਨਿਕਲ। ਇੱਕ ਵਾਰ ਤੁਸੀਂ ਗੱਡੀ 'ਚ ਬੈਠ ਗਏ ਤਾਂ ਇਹਦੇ ਸਾਰੇ ਕੰਟਰੋਲ ਅੰਦਰ ਹੀ ਹੈ, ਬਾਹਰ ਲੋੜ ਨਹੀਂ ਹੈਗੀ ਹੈ ਕਿਸੇ ਵੀ ਤਰ੍ਹਾਂ ਦੀ।
ਹੂੰ ਹੂੰ ਅੱਛਾ, ਜਿਹੜੀਆਂ ਇਹ ਨੇ ਇਹ ਵੀ ਸੇਮ ਹੀ ਨੇ ਜਿਹੜੀਆਂ ਬਣ ਰਹੀਆਂ ਨੇ ਜਾਂ ਇਹ ਵੱਖ-ਵੱਖ ਤਰ੍ਹਾਂ ਦੇ?
ਹਾਂ, ਨਹੀਂ, ਸੇਮ ਹੀ ਹੈ, ਇਹਦਾ ਬੇਸਿਕ ਸਟਰਕਚਰ ਬਣ ਰਿਹਾ ਹੈਗਾ ਜੀ, ਜੇ ਤੁਸੀਂ ਦੇਖੋਗੇ ਤਾਂ। ਉਸ ਤੋਂ ਬਾਅਦ
ਜਿਵੇਂ ਕੁਝ ਵੱਡੇ ਨੇ, ਕੁਝ ਛੋਟੇ ਨੇ, ਜਾਂ ਸਾਰਾ ਬਰਾਬਰ ਨੇ?
ਨਹੀਂ, ਸਾਰੇ ਹੀ ਬਰਾਬਰ ਹੈ ਹਜੇ। ਹਾਂ, ਕਿਸੇ 'ਚ ਹਜੇ ਟਾਇਰ ਲੱਗੇ ਹੈ, ਹਵਾ ਭਰੀ ਹੋਈ ਹੈ, ਕਿਸੇ ਨਹੀਂ ਭਰੀ ਹੋਈ ਹੈ, ਹਜੇ ਕਿਸੇ ਟਾਇਰ ਲੱਗੇ। ਇਹ ਦਸ ਸਟੇਜ ਦੀ ਅਸੈਂਬਲੀ ਲਾਈਨ ਹੈ, ਠੀਕ ਹੈ, ਤੇ ਹਜੇ ਅਲੱਗ-ਅਲੱਗ ਸਟੇਜ ਦੀ ਗੱਡੀਆਂ ਤੁਹਾਨੂੰ ਉਸ ਕਰਕੇ ਲੱਗ ਰਿਹਾ ਹੈਗਾ, ਬਟ ਅਦਰਵਾਈਜ਼ ਸਾਰੀ ਗੱਡੀਆਂ ਸੇਮ ਹੀ ਬਣਦੀਆਂ ਹੈਗੀਆਂ।
ਜੀ
ਜਿਹੜਾ ਆਹ ਵਾਲਾ ਹਿੱਸਾ ਹੈ ਪਿਛਲਾ, ਇਹਨੂੰ ਅਸੀਂ ਕਸਟਮਾਈਜ਼ ਕਰ ਸਕਦੇ ਹੈਗੇ ਆ ਜ਼ਰੂਰਤ ਦੇ ਹਿਸਾਬ ਨਾਲ।
ਜੀ ਜੀ
ਇਹਦੇ ਬਿਨਾਂ ਵੀ ਬਣ ਜਾਂਦਾ, ਸੌਫਟ ਟੌਪ 'ਚ ਬਣ ਜਾਂਦਾ, ਹਾਰਡ ਟੌਪ 'ਚ ਬਣ ਜਾਂਦਾ, ਸਿਰਫ ਸਮਾਨ ਲਈ ਬਣ ਜਾਂਦਾ, ਐਂਬੂਲੈਂਸ ਲਈ ਬਣ ਜਾਂਦਾ, ਜੰਗਲ ਦੀ ਅੱਗ ਬੁਝਾਉਣ ਲਈ ਵੀ ਇਹਨੂੰ ਯੂਜ਼ ਕੀਤਾ ਜਾ ਸਕਦਾ ਹੈਗਾ।
ਹੂੰ
ਉਹ ਵੀ ਸਾਰੇ ਫੈਸਿਲਿਟੀ ਹੈਗੀ ਹੈ ਗੱਡੀ 'ਚ।
ਹੂੰ ਠੀਕ ਹੈ। ਔਰ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਸਾਰੀਆਂ ਚੀਜ਼ਾਂ ਇੱਕ ਵਾਰ ਡੀਜ਼ਲ ਫੁੱਲ ਕਰਨ ਤੋਂ ਬਾਅਦ ਕਿੰਨੇ ਘੰਟੇ ਦੱਸਿਆ ਚੱਲਦਾ?
ਇੱਕ ਵਾਰ ਤੁਸੀਂ ਡੀਜ਼ਲ ਫੁੱਲ ਕਰ ਲਿੱਤਾ ਤਾਂ ਨਾਨ ਸਟਾਪ ਤੁਸੀਂ ਚੌਦਾਂ ਪੰਦਰਾਂ ਘੰਟੇ ਚਲਾ ਸਕਦੇ ਹੋ। ਉਸ ਤੋਂ ਬਾਅਦ ਜਿਹੜਾ ਫਿਊਲ ਐਕਸਟਰਾ ਲੈ ਕੇ ਗਏ ਹੋ, ਉਹਨੂੰ ਕੱਢ ਕੇ ਉਸ 'ਚ ਪਾਉਣ ਨੂੰ ਪੰਜ ਮਿੰਟ ਲੱਗਦੇ ਹੈਗੇ।
ਚਾਹੇ ਤੁਸੀਂ ਪਾਣੀ 'ਚ ਚਲਾਓ, ਚਾਹੇ ਆਫ ਰੋਡਿੰਗ ਕਰੋ, ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਲੈ ਜਾਓ। ਸਿਰਫ ਅਸ- ਮੈਂ ਇਹਨੂੰ ਕਹਿੰਦਾ, ਇਸ ਗੱਡੀ ਨੂੰ ਕਹਿੰਦਾ ਪੁਆਇੰਟ ਐਂਡ ਡਰਾਈਵ, ਦਿਖਾਓ ਤੇ ਜਾਓ।
ਹੂੰ thank you Yogesh ਜੀ, ਤੁਸੀਂ ਸਮਾਂ ਦਿੱਤਾ। Thank you so much, thank you.
Most welcome ਜੀ।
ਤਾਂ ਯੋਗੇਸ਼ ਜੀ ਸੀਗੇ ਸਾਡੇ ਨਾਲ ਔਰ ਉਹਨਾਂ ਨੇ ਬਕਾਇਦਾ ਟੈਕਨੀਕ ਸਮਝਾਈ ਹੈ ਕਿ ਟੈਕਨੀਕ ਕਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਕਿਉਂਕਿ ਫੋਟੋਜ਼ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਸੀਗੀ ਕਿ ਦਿਖਾਇਆ ਜਾਵੇ, ਦੇਖਿਆ ਜਾਵੇ ਕਿ ਇਹ ਜਿਹੜੀ ਮਸ਼ੀਨਰੀ ਹੈ ਕਿਸ ਤਰੀਕੇ ਦੇ ਨਾਲ ਵਰਕ ਕਰਦੀ ਹੈ। ਤਾਂ ਹੁਣ ਅਸੀਂ ਗੱਲਬਾਤ ਕਰਾਵਾਂਗੇ ਜਿਹੜੇ ਬਕਾਇਦਾ ਐਮਡੀ ਨੇ ਜਿਨ੍ਹਾਂ ਦੀ
ਡਾਇਰੈਕਟਰ।
ਤਾਂ ਹੁਣ ਅਸੀਂ ਗੱਲ ਕਰਾਂਗੇ ਜੋ ਡਾਇਰੈਕਟਰ ਨੇ ਉਹਨਾਂ ਦੇ ਨਾਲ ਵੀ ਕਿ ਉਹਨਾਂ ਨੇ ਕਿਸ ਵਿਜ਼ਨ ਦੇ ਨਾਲ ਇਸ ਦੀ ਸ਼ੁਰੂਆਤ ਕੀਤੀ ਸੀਗੀ। ਸਰਦਾਰ ਸਾਹਿਬ ਨਾਲ ਗੱਲ ਕਰਾਂਗੇ ਕਿ ਕਿਸ ਵਿਜ਼ਨ ਦੇ ਨਾਲ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਔਰ ਅੱਜ ਉਹ ਕਿੱਥੇ ਖੜੇ ਨੇ। ਜਿਹੜੀਆਂ ਗੱਡੀਆਂ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਬਚਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਆਰਮੀ ਯੂਜ਼ ਕਰ ਰਹੀ ਹੈ ਇਹਨਾਂ ਗੱਡੀਆਂ ਨੂੰ ਵੱਖ-ਵੱਖ ਥਾਵਾਂ ਤੇ। ਇਹ ਗੱਡੀਆਂ ਜਿੱਥੇ ਪਾਣੀ ਦਾ ਵਹਾਅ ਤੇਜ਼ ਵੀ ਹੈ ਜਾਂ ਜਿੱਥੇ ਜ਼ਿਆਦਾ ਪਾਣੀ ਖੜਾ, ਉੱਥੇ ਜਾਂਦੀਆਂ ਨੇ ਪਾਣੀ ਦੇ ਵਿੱਚ ਔਰ ਕਿਸ਼ਤੀ ਦੇ ਤਰ੍ਹਾਂ, ਬੋਟ ਦੇ ਤਰ੍ਹਾਂ ਇਹ ਕੰਮ ਕਰਦੀਆਂ ਨੇ। ਔਰ ਇਹਦੇ ਪਿੱਛੇ ਇੱਕ ਸਰਦਾਰ ਜੀ ਦਾ ਦਿਮਾਗ ਸੀ, ਸਰਦਾਰ ਜੀ ਦਾ ਵਿਜ਼ਨ ਕੀ ਸੀ, ਉਹ ਸਾਡੇ ਨਾਲ ਨੇ ਸਰਦਾਰ ਜੀ, ਸਰਦਾਰ ਜਸਕੀਰਤ ਸਿੰਘ ਜੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਨੇ ਇਸ ਕੰਪਨੀ ਦੀ ਸ਼ੁਰੂਆਤ ਕੀਤੀ ਸੀ ਔਰ ਇੰਡੀਆ ਦੇ ਵਿੱਚ ਇਕਲੌਤੀ ਉਹਨਾਂ ਦੀ ਕੰਪਨੀ ਹੈ ਜੋ ਇਹ ਮਸ਼ੀਨਰੀ ਬਣਾਉਂਦੀ ਹੈ। ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Bold Punjab Tv ਤੇ। Thank you ਤੁਸੀਂ ਸਮਾਂ ਦਿੱਤਾ।
Thank you, thank you.
ਮੈਂ ਜਾਣਨਾ ਚਾਹੁੰਦਾ ਕਿ flood ਦੀ ਸਿਚੁਏਸ਼ਨ ਹੈ ਪੰਜਾਬ ਦੇ ਵਿੱਚ, ਹਾਲਾਤ ਬਹੁਤ ਖਰਾਬ ਹੋਏ ਹੋਏ ਹੈ ਔਰ ਉੱਥੇ ਤੁਹਾਡੀਆਂ ਭੇਜੀਆਂ ਹੋਈਆਂ ਇਹ ਮਸ਼ੀਨਸ ਵਰਕ ਕਰ ਰਹੀਆਂ ਨੇ, ਆਰਮੀ ਨੂੰ ਤੁਸੀਂ ਭੇਜੀਆਂ ਨੇ ਇਹ ਮਸ਼ੀਨ?
ਹਾਂਜੀ, ਮੈਂ ਤੁਹਾਨੂੰ ਥੋੜਾ ਕਲੈਰੀਫਾਈ ਕਰਦਾ ਕਿ ਇਹ ਕੰਪਨੀ J S W Gecko Motors ਹੈ, ਜਿਹੜੀ J S W group ਦੇ ਇੱਕ ਹਿੱਸਾ ਹੈ।
ਜੀ
ਉਸ ਉਸ ਦੇ ਚਲਦੇ ਅਸੀਂ ਪਿਛਲੇ ਸਾਲ ਆਰਮੀ ਨੂੰ ਗੱਡੀਆਂ ਸਪਲਾਈ ਕੀਤੀਆਂ ਨੇ, ਜਿਹੜੀ ਆਰਮੀ ਯੂਜ਼ ਕਰੀ, ਵੱਖ-ਵੱਖ ਜਗ੍ਹਾ ਤੇ ਯੂਜ਼ ਕਰਦੀ ਪਈ ਹੈ। ਉਹਦੇ ਇਲਾਵਾ ਯੂਨਾਈਟਿਡ ਨੇਸ਼ਨਸ ਵਿੱਚ ਵੀ ਗੱਡੀਆਂ ਗਈਆਂ ਨੇ ਸਾਊਥ ਸੁਡਾਨ, ਜਿੱਥੇ ਅੰਡਰ ਯੂਨਾਈਟਿਡ ਨੇਸ਼ਨ ਮਿਸ਼ਨ ਦੇ ਵਿੱਚ ਕੰਮ ਕਰ ਰਹੀਆਂ ਨੇ INDIAN ARMY ਦੇ ਨਾਲ। ਬੇਸਿਕਲੀ ਇਹ ਜਿਹੜਾ ਡਿਜ਼ਾਈਨ ਹੈ, ਇਹ ਸਾਡੇ ਪਾਰਟਨਰਸ ਨੇ, ਯੂਕਰੇਨ ਦੇ ਪਾਰਟਨਰ, ਤੇ ਉਹਨਾਂ ਦਾ ਡਿਜ਼ਾਈਨ ਸੀਗਾ, ਜਿਹੜਾ ਕਿ ਅਸੀਂ ਦੋ ਹਜ਼ਾਰ ਵੀਹ ਵਿੱਚ ਉਹਨਾਂ ਦੇ ਨਾਲ ਗੱਲ ਵਾਰਤਾਲਾਪ ਸ਼ੁਰੂ ਕੀਤੀ ਸੀ। ਜਾ ਕੇ ਅਸੀਂ ਉਹਨਾਂ ਨਾਲ ਐਗਰੀਮੈਂਟ ਸਾਈਨ ਕੀਤੀ ਸੀ ਦੋ ਹਜ਼ਾਰ ਇੱਕੀ ਵਿੱਚ, ਤੇ ਦੋ ਹਜ਼ਾਰ ਤੇਈ ਵਿੱਚ ਅਸੀਂ ਫਾਰਮਲੀ ਆਰਮੀ ਦੇ ਨਾਲ ਕੰਟਰੈਕਟ ਸਾਈਨ ਕੀਤਾ ਸੀ। ਤੇ ਜਦੋਂ ਇਹ J S W group ਦਾ ਹਿੱਸਾ ਬਣੀ ਬਣਿਆ ਸੀ, ਤੇ ਉਹਦੇ ਬਾਅਦ ਦੋ ਹਜ਼ਾਰ ਚੌਵੀ ਚ ਆਪਾਂ ਇਹਨਾਂ ਨੂੰ ਗੱਡੀਆਂ ਸਪਲਾਈ ਕੀਤੀ ਆਰਮੀ ਨੂੰ। ਇਹ ਗੱਡੀ ਸਿਰਫ ਆਰਮੀ ਵਾਸਤੇ ਨਹੀਂ, ਬਟ ਸਰਚ ਐਂਡ ਰੈਸਕਿਊ ਵਾਸਤੇ ਵੀ ਕੰਮ ਆਉਂਦੀ ਹੈ, ਇੰਡਸਟਰੀਅਲ ਐਪਲੀਕੇਸ਼ਨ 'ਚ ਵੀ ਕੰਮ ਆਉਂਦੀ ਹੈ। ਤੁਹਾਡੇ ਵਾਸਤੇ ਜਿੱਥੇ ਜਿੱਥੇ ਜਾਣਾ ਮੁਸ਼ਕਿਲ ਹੈ, ਕਿਸੇ ਬੰਦੇ ਨੂੰ ਚੱਲ ਕੇ ਜਾਣਾ ਮੁਸ਼ਕਿਲ ਹੈ, ਉੱਥੇ ਵੀ ਇਹ ਕਾਮਯਾਬ ਰਹਿੰਦੀ ਗੱਡੀ। ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਵਿੱਚ ਅੰਮ੍ਰਿਤਸਰ ਵੇਲੇ ਜਿੱਥੇ ਅੱਜ ਹੜ੍ਹ ਆਏ ਹੋਏ ਨੇ, ਉੱਥੇ ਇਹ ਗੱਡੀ ਇੱਕ ਲੈਂਡ ਤੋਂ ਵਾਟਰ ਤੇ ਵਾਟਰ ਤੋਂ ਵਾਪਸ ਲੈਂਡ ਤੇ ਕੰਮ ਬੜੇ ਸਫਲਤਾ ਨਾਲ ਕਰ ਪਾਉਂਦੀ ਹੈ, ਜਿਹੜੀ ਬੋਟ ਨਹੀਂ ਕਰ ਪਾਉਂਦੀ, ਕਿਉਂਕਿ ਬੋਟ ਨੂੰ ਵੀ ਇੱਕ ਡੈਪਥ ਚਾਹੀਦੀ ਹੁੰਦੀ ਪਾਣੀ ਦੀ, ਤੇ ਇਸ ਗੱਡੀ ਨੂੰ ਕੋਈ ਪਾਣੀ ਦੀ ਡੈਪਥ ਦਾ ਲੈਣਾ ਦੇਣਾ ਨਹੀਂ। ਅਗਰ ਬਹੁਤ ਜ਼ਿਆਦਾ ਡੀਪ ਪਾਣੀ ਤਾਂ ਵੀ ਤਰ ਲੈਂਦੀ ਹੈ, ਜਦੋਂ ਪਾਣੀ ਘੱਟ ਜਾਂਦਾ ਹੈ ਤਾਂ ਇਹ ਆਪਣੇ ਪਹੀਆਂ ਨਾਲ ਉਹਨਾਂ ਤੋਂ ਉਸ ਸਿਚੁਏਸ਼ਨ ਤੋਂ ਬਾਹਰ ਆ ਸਕਦੀ ਹੈ। ਇਸ ਕਰਕੇ ਜਿਹੜੇ ਸਪੈਸ਼ਲੀ ਪੋਸਟ ਫਲੱਡਿੰਗ ਜਿਹੜੇ ਆਪਰੇਸ਼ਨਸ ਹੁੰਦੇ ਨੇ, ਜਿੱਥੇ ਤੁਹਾਨੂੰ ਬੋਟ ਲੈ ਜਾਣੀ ਮੁਸ਼ਕਿਲ ਹੁੰਦੀ ਹੈ, ਇਹ ਗੱਡੀ ਬਹੁਤ ਜ਼ਿਆਦਾ ਕਾਮਯਾਬ ਹੈ ਉੱਥੇ।
ਹੂੰ ਕਿੰਨੀਆਂ ਗੱਡੀਆਂ ਸਰ ਤੁਸੀਂ ਹੈਲਪ ਦੇ ਤੌਰ ਤੇ ਭੇਜੀਆਂ ਨੇ ਆਰਮੀ ਨੂੰ, ਜਿਹੜੀਆਂ ਪੰਜਾਬ 'ਚ flood ਦੀ ਸਿਚੁਏਸ਼ਨ ਹੈ, ਔਰ ਤੁਸੀਂ ਆਪਦੇ ਵੱਲੋਂ ਇਹ ਇਨਸਾਨੀਅਤ ਦੇ ਨਾਤੇ ਲੋਕਾਂ ਨੂੰ ਰੈਸਕਿਊ ਕਰਨ ਲਈ ਭੇਜੀਆਂ ਨੇ Free ਆਫ ਕੋਸਟ, ਜਾਂ ਕੁਝ ਚਾਰजेस ਕੀਤਾ ਤੁਸੀਂ?
ਇਹ ਇਹ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਕੁਛ ਦਿਨ ਕੁਛ ਨਹੀਂ, ਕੁਛ ਹਫ਼ਤੇ ਪਹਿਲਾਂ ਜਦੋਂ ਕਿਸ਼ਤਵਾੜ ਵਿੱਚ ਲੈਂਡਸਲਾਈਡ ਹੋਈ ਸੀ, ਉੱਤਰਾਖੰਡ ਵਿੱਚ ਲੈਂਡਸਲਾਈਡ ਹੋਈ ਸੀ, ਤੇ ਸਾਡੇ ਜਿਹੜੇ ਕੰਪਨੀ ਦੇ ਵਰਿਸ਼ਠ ਅਧਿਕਾਰੀ ਨੇ ਮਿਸਟਰ ਪਾਰਥ ਜਿੰਦਲ, J S W group ਦੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹਨਾਂ ਨੂੰ ਰਾਹਤ ਕਾਰਜ ਵਿੱਚ ਇਸਤੇਮਾਲ ਕਰਨਾ ਹੈ, ਤੇ ਉਹਨਾਂ ਨੇ ਕਿਹਾ ਸੀ ਇਮੀਡੀਏਟਲੀ ਗੱਡੀਆਂ ਨੂੰ ਰਸ਼ ਕਰੋ ਹੈਲਪ ਵਾਸਤੇ।
ਜੀ।
ਤੇ ਗੱਡੀਆਂ ਕਿਸ਼ਤਵਾੜ ਵੀ ਗਈਆਂ ਸੀ, ਉੱਤਰਾਖੰਡ ਵੀ ਗਈਆਂ ਸੀ। ਉੱਥੇ ਆਪਰੇਸ਼ਨ ਕਰਨ ਤੋਂ ਬਾਅਦ ਉਹਨਾਂ ਦੇ ਫ੍ਰੀ ਹੁੰਦੇ ਸਾਰ ਹੀ ਪੰਜਾਬ 'ਚ ਹੜ੍ਹ ਆ ਗਏ, ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਹੁਣ ਪੰਜਾਬ ਡਾਇਰੈਕਟ ਕਰ ਦਿਓ, ਜਾ ਕੇ ਪੰਜਾਬ ਵਿੱਚ ਸਪੋਰਟ ਕਰਨਗੇ। ਇਹ ਬਿਲਕੁਲ ਹਿਊਮੈਨੀਟੇਰੀਅਨ ਇਨੀਸ਼ੀਏਟਿਵ ਹੈ, ਕਿਸੇ ਕੋਈ ਇਹਦੇ 'ਚ ਮੋਨਿਟਰੀ ਗੇਨ ਨਹੀਂ ਸਾਨੂੰ, ਕੋਈ ਕਿਸੇ ਤੋਂ ਅਸੀਂ ਕਿਰਾਇਆ ਨਹੀਂ ਲਿੱਤਾ, ਕਿਸੇ ਤੋਂ ਅਸੀਂ ਰਿਲੀਫ ਮੈਜਰ ਪੈਸੇ ਨਹੀਂ ਲੈ ਰਹੇ। ਇਹ ਸਿਰਫ J S W group ਦਾ ਇੱਕ ਹਿਊਮੈਨੀਟੇਰੀਅਨ ਸਪੋਰਟ ਐਫਰਟ ਹੈ, ਜਿੱਥੇ ਉਹ ਕੀ ਲੋਕਾਂ ਦੀ ਮਦਦ ਕਰਨ ਵਾਸਤੇ ਇਹਨਾਂ ਨੇ ਗੱਡੀਆਂ ਉਤਾਰੀਆਂ ਨੇ। ਚਾਰ ਗੱਡੀਆਂ ਭੇਜੀਆਂ ਨੇ ਅਸੀਂ, ਤੇ ਉਹ ਗੱਡੀਆਂ ਅੱਜ ਦੀ ਡੇਟ ਤੁਹਾਨੂੰ ਪਤਾ ਹੈ ਡੀ ਸੀ ਅੰਮ੍ਰਿਤਸਰ ਦੇ ਨਾਲ ਅਟੈਚ ਨੇ। ਉਹ ਮੈਡਮ ਉੱਥੇ ਉਹਨਾਂ ਨੂੰ ਕੰਮ 'ਤੇ ਲਾਇਆ ਹੋਇਆ ਇਹਨਾਂ ਨੇ, ਤੇ ਸਵੇਰ ਦੇ ਲੱਗੇ ਹੋਏ ਨੇ। ਹੋ ਸਕਦਾ ਅੱਜ ਰਾਤ ਵੀ ਕੰਮ ਕਰਨ, ਡੇ ਨਾਈਟ ਆਪਰੇਸ਼ਨ ਕਰ ਸਕਦੀ ਗੱਡੀ, ਜਿਹੜਾ ਕਿ ਬਹੁਤ ਵੱਡੀ ਇੱਕ ਆਪ 'ਚ ਬੜੀ ਖਾਸੀਅਤ ਹੈ, ਕਿਉਂਕਿ ਜਿਹੜੇ ਹੈਲੀਕਾਪਟਰ ਹੁੰਦੇ ਨੇ ਜਾਂ ਕੋਈ ਦੂਜੇ ਰਾਹਤ ਕਾਰਜ ਹੁੰਦੇ ਨੇ, ਉਹ ਰਾਤ ਨੂੰ ਰੁਕ ਜਾਂਦੇ ਨੇ, ਪਰ ਇਹ ਗੱਡੀ ਨੂੰ ਦਿਨ ਰਾਤ ਕੰਮ ਕਰਨ ਦੀ ਖਮਤਾ ਰੱਖਦੀ ਹੈ। ਸੱਠ ਘੰਟੇ ਆਪਰੇਟ ਕਰ ਸਕਦੀ ਵਿਦਆਊਟ ਸਟਾਪਿੰਗ। ਤੇ ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਹੋਪ ਉਮੀਦ ਕਰਦੇ ਹਾਂ ਕਿ ਲੋਕਾਂ ਦੀ ਸਹਾਇਤਾ ਕਰੇਗੀ ਸਹਾਇਤਾ ਕਰੇਗੀ।
ਇਹ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਬੇਸਡ ਹੋ ਤੁਸੀਂ, ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬੈਠ ਕੇ ਤੁਸੀਂ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਭੇਜ ਰਹੇ ਹੋ।
ਹਾਂਜੀ,
ਇੱਥੇ ਮੈਨੂਫੈਕਚਰਿੰਗ ਪਲਾਂਟ ਤੁਹਾਡਾ ਇਹੋ ਇੱਕੋ ਇੱਕ ਹੈ?
ਇਹ ਮੈਨੂਫੈਕਚਰਿੰਗ ਪਲਾਂਟ ਹੈ ਜੀ। ਇਹ ਸਾਡੇ ਪਾਰਟਨਰਸ ਨਾਲ ਅਸੀਂ ਮਿਲ ਕੇ ਕੋਲੈਬੋਰੇਸ਼ਨ 'ਚ ਬਣਾਇਆ ਹੈ, ਤੇ ਇਹ ਹੁਣ ਇੱਥੇ ਕੈਪੈਸਿਟੀ ਸਾਡੀ ਹੈ ਕਿ we can produce up to thirty vehicles a month, ਤੇ ਜਿੱਥੇ ਜਿੱਥੇ ਰਿਕੁਆਇਰਮੈਂਟ ਹੁੰਦੀ ਹੈ ਅਸੀਂ ਉੱਥੇ ਭੇਜਦੇ ਹਾਂ ਗੱਡੀ ਅ ਮੰਥ।
ਤੀਹ ਵਹੀਕਲਸ ਇੱਕ ਇੱਕ ਮਹੀਨੇ ਦੇ ਵਿੱਚ ਬਣਾਉਣੇ ਹੋ।
ਹਾਂਜੀ
ਠੀਕ। ਆਈਡੀਆ ਕਿਹਦਾ ਸੀ ਤੁਹਾਡੀ? ਤੁਸੀਂ ਸ਼ੁਰੂਆਤ ਕੀਤੀ ਸੀਗੀ ਇਸ ਦੀ?
ਸਰ, ਆਈਡੀਆ ਇਸ ਤਰ੍ਹਾਂ ਹੈ ਕਿ ਮੈਂ ਆਫ ਰੋਡਿੰਗ ਬਿਜ਼ਨਸ ਵਿੱਚ ਸੀਗਾ। ਦੋ ਹਜ਼ਾਰ ਪੰਦਰਾਂ 'ਚ ਮੈਂ ਆਫ ਰੋਡ ਗੱਡੀਆਂ ਬਣਾਉਂਦਾ ਸੀ ਕੰਪੀਟੀਸ਼ਨ ਵਾਸਤੇ, ਸਪੈਸ਼ਲ ਐਪਲੀਕੇਸ਼ਨ ਵਾਸਤੇ, ਪ੍ਰੋਟੋਟਾਈਪਸ ਬਣਾਉਂਦਾ ਸੀ ਕਿਹੜੀ ਦੂਜੀ ਕੰਪਨੀਆਂ ਵਾਸਤੇ। ਦੋ ਹਜ਼ਾਰ ਵੀਹ ਵਿੱਚ ਅਸੀਂ ਸਾਨੂੰ ਇਹਨਾਂ ਦੇ ਓਰੀਜਨਲ ਜਿਹੜੇ ਡਿਜ਼ਾਈਨਰ ਨੇ ਸ਼ਰਬ ਦੇ, ਉਹਨਾਂ ਨੇ ਅਪਰੋਚ ਕੀਤਾ ਕਿ ਇੰਡੀਆ ਮਾਰਕੀਟ ਵਿੱਚ ਤੁਸੀਂ ਸਾਡੇ ਨਾਲ ਐਸੋਸੀਏਟ ਹੋ। ਤੇ ਫਿਰ ਉਹਦੇ ਬਾਅਦ ਇੰਨੀ ਦੇਰ ਤੱਕ INDIAN ARMY ਦੀ ਮੋਬਿਲਿਟੀ ਰਿਕੁਆਇਰਮੈਂਟ ਨੂੰ ਮੈਂ ਸਮਝਿਆ ਥੋੜ੍ਹਾ ਜਿਹਾ। ਫਾਦਰ ਆਰਮੀ 'ਚ ਸੀਗੇ ਤੇ ਉਹਨਾਂ ਤੋਂ ਮੈਨੂੰ ਆਈਡੀਆ ਹੋਇਆ ਕਿ ਮੋਬਿਲਿਟੀ ਬਹੁਤ ਵੱਡੀ ਚੀਜ਼ ਆਰਮੀ ਵਾਸਤੇ। ਉਹ ਫਿਰ ਉਸ ਟਾਈਮ ਇਹ ਡਿਸਾਈਡ ਕੀਤਾ ਕਿ ਇਸ ਗੱਡੀ ਨੂੰ ਆਪਣੇ ਇੰਡੀਆ 'ਚ ਬਣਾਉਣਾ ਚਾਹੀਦਾ ਸਾਨੂੰ, ਤੇ ਅਸੀਂ INDIAN ARMY ਦੇ ਨਾਲ ਉਸ ਟਾਈਮ ਟਰਾਇਲ ਸ਼ੁਰੂ ਕੀਤੇ, ਤੇ ਸਾਨੂੰ ਦੋ ਕੁ ਸਾਲ ਲੱਗੇ ਟਰਾਇਲ ਕਰਦੇ ਕਰਦੇ। ਚੌਦਾਂ ਪੰਦਰਾਂ ਟਰਾਇਲ ਕੀਤੇ, ਅਲੱਗ-ਅਲੱਗ ਇਲਾਕਿਆਂ 'ਚ ਕੀਤੇ, ਹਾਈ ਆਲਟੀਟਿਊਡ ਕੀਤੇ, ਰੇਗਿਸਤਾਨ 'ਚ ਕੀਤੇ, ਸਮੁੰਦਰ 'ਚ ਕੀਤੇ, ਜੰਗਲਾਂ 'ਚ ਕੀਤੇ। ਉਹਦੇ ਬਾਅਦ ਆਰਮੀ ਨੇ ਸਾਨੂੰ ਦੋ ਹਜ਼ਾਰ ਤੇਈ ਵਿੱਚ ਆਰਡਰ ਦਿੱਤਾ ਸੀ, ਤੇ ਉਹਦੇ ਬਾਅਦ ਆਰਡਰ ਦੇ ਚਲਦੇ ਅਸੀਂ ਫਿਰ J S W group ਦੇ ਨਾਲ ਰਲ ਗਏ ਤੇ J S W group ਨੇ ਫਿਰ ਫੈਕਟਰੀ ਸੈਟਅਪ ਕੀਤੀ। ਤੇ ਹੁਣ ਇਹ ਇੰਡੀਆ ਵਿੱਚ ਵੀ ਹੋ ਸਕਦਾ ਇਹਦੇ ਨਾਲ ਦੀ ਇਸ size the probably one of the largest factories for these vehicle, ਸਭ ਤੋਂ ਵੱਡੀ ਫੈਕਟਰੀ ਜਿਹੜੀ ਕਿ ਇਸ ਸਕੇਲ ਵਿੱਚ ਗੱਡੀਆਂ ਬਣਾ ਰਹੀ ਹੈ।
ਵਰਲਡ ਦੇ ਵਿੱਚ ਹੋਰ ਬਣਦੀਆਂ ਨੇ ਇਹੋ ਜਿਹੀਆਂ ਮਸ਼ੀਨਸ?
ਵਰਲਡ ਵਿੱਚ ਸਾਡਾ ਪਾਰਟਨਰ ਹੈ, ਉਹਨਾਂ ਦੀ ਫੈਕਟਰੀ ਹੈ, ਉਹ ਬਣਾਉਂਦੇ ਨੇ ਯੂਕਰੇਨ ਵਿੱਚ, ਬਟ ਇਹ ਸਾਡੀ ਵਾਲੀ ਇੰਡੀਅਨਾਈਜ਼ ਕੀਤੀ ਹੋਈ ਹੈ, ਸਾਰਾ ਇੰਡੀਅਨ ਕੰਪੋਨੈਂਟਸ ਨਾਲ ਬਣਦੀ ਹੈ ਪੂਰੀ।
ਹੂੰ
ਸਾਰੇ ਕੰਪੋਨੈਂਟ ਇੰਡੀਆ ਦੇ ਨੇ, ਅ, ਇਹਨੂੰ ਲੋਕਲਾਈਜ਼ ਕਰ ਲਿਆ ਸੀ ਤੇ ਉਹ ਆਪਣੇ ਕੰਪੋਨੈਂਟਸ ਨਾਲ ਉੱਥੇ ਬਣਾਉਂਦੇ ਨੇ, ਪਰ ਟੈਕਨੋਲੋਜੀ ਜਿਹੜੀ ਹੈ ਉਹ ਸੇਮ ਹੈ ਦੋਨਾਂ ਦੀ।
ਹੂੰ ਜਦੋਂ ਤੁਸੀਂ ਸ਼ੁਰੂਆਤ ਕੀਤਾ, J S W ਵੀ ਵੱਡਾ ਗਰੁੱਪ ਹੈ, ਤੁਸੀਂ ਸ਼ੁਰੂਆਤ ਕੀਤਾ, ਤੁਸੀਂ ਉਸ ਕੰਪ- ਇਸ ਕੰਪਨੀ ਨੂੰ ਇੱਕ ਲੈਵਲ ਤੇ ਲੈ ਕੇ ਗਏ ਹੋਵੋਗੇ, ਉਸ ਤੋਂ ਬਾਅਦ ਹੀ ਕਿਸੇ ਵੱਡੀ ਕੰਪਨੀ ਨੇ ਅਪਰੋਚ ਕੀਤਾ ਨਾ?
ਹਾਂਜੀ ਸਰ, ਉਹ ਬੇਸਿਕਲੀ ਇਹ ਸੀਗਾ ਕਿ ਆਰਮੀ ਦੇ ਨਾਲ ਸਕਸੈਸਫੁਲ ਟਰਾਇਲ ਕਰਨ ਤੋਂ ਬਾਅਦ ਸਾਨੂੰ ਆਰਮੀ ਨੇ ਜਦੋਂ ਅਪਰੂਵ ਕੀਤਾ, ਆਰਡਰ ਦਿੱਤਾ, ਉਹਦੇ ਬਾਅਦ ਅਸੀਂ ਜਾ ਕੇ J S W ਨਾਲ ਗੱਲ ਕੀਤੀ ਕਿ ਅਸੀਂ ਸਾਡੇ ਕੋਲ ਬਿਜ਼ਨਸ ਹੈ, ਤੁਸੀਂ ਸਾਡੇ ਨਾਲ ਜੁੜ ਜਾਓ ਜਾਂ ਤੁਸੀਂ ਸਾਨੂੰ ਸਪੋਰਟ ਕਰੋ।
ਹੂੰ
ਤੇ J S W group ਵੀ ਤਾਂ ਬਹੁਤ ਪ੍ਰੋਗਰੈਸਿਵ ਗਰੁੱਪ ਹੈ, ਉਹ ਡਿਫੈਂਸ ਨੂੰ ਬਹੁਤ ਮਾਨਤਾ ਦਿੰਦੀ ਹੈ, ਕਾਫੀ ਕੁਝ ਡਿਫੈਂਸ ਵਿੱਚ ਕਰਨਾ ਚਾਹੁੰਦੇ ਨੇ। ਉਹਦੇ ਕਰ ਉਹਦੇ ਚਲਦੇ ਅਸੀਂ ਫਿਰ ਉਹਨਾਂ ਨਾਲ ਮਰਜ ਕੀਤਾ ਤੇ J S W Gecko motor ਸੀ ਜਿਹੜੀ, ਉਹ J S W Gecko Motors ਬਣ ਗਈ। ਇੱਕ ਇਹ ਮੇਰੀ ਆਪਣੀ ਕੰਪਨੀ ਸੀ ਸਰਬਲੋ ਮੋਟਰਸ, ਉਹ J S W Sarbloh Motors ਬਣ ਗਈ।
ਜੀ ਜੀ
J S W Sarbloh Motors ਦੀ ਸਿਸਟਰ ਕੰਸਰਨ ਗੈਕੋ ਮੋਟਰ।
ਆਰਮੀ ਕਿੰਨੀਆਂ ਯੂਜ਼ ਕਰ ਰਹੀ ਹੈ ਸਰ ਇਹ ਮਸ਼ੀਨਸ?
ਅੱਜ ਦੀ ਡੇਟ ਵਿੱਚ ਇੱਕ ਸੌ ਵੀਹ ਗੱਡੀਆਂ ਨੇ ਆਰਮੀ ਕੋਲ, ਜਿਨ੍ਹਾਂ ਚੋਂ ਕੁਝ ਬਾਹਰ ਗਈ ਹੋਈਆਂ ਨੇ, ਸਾਊਥ ਸੁਡਾਨ ਗਈਆਂ ਨੇ, ਬਾਕੀ ਅਕ੍ਰੋਸ ਬਾਰਡਰ ਡਿਪਲੋਏ ਕੀਤੀ ਹੋਈਆਂ ਨੇ।
ਇੱਕ ਸੌ ਵੀਹ। ਹੂੰ ਔਰ ਜਿੱਦਾਂ ਇੱਕ ਤੇ ਕੋਸਟ ਕੋਸਟ ਕਿੰਨੀ ਆਉਂਦੀ ਹੈ, ਮੈਨੂਫੈਕਚਰਿੰਗ ਕੋਸਟ?
ਸਰ, ਇਹ ਕਿਉਂਕਿ ਬੜਾ ਸੈਂਸਿਟਿਵ ਟੌਪਿਕ ਹੈ, because ਇਹ ਆਰਮੀ ਦੀ ਐਪਲੀਕੇਸ਼ਨ ਵਾਸਤੇ, ਤੇ ਪ੍ਰਾਈਸ ਅਸੀਂ ਪਬਲਿਕਲੀ ਡਿਸਕਸ ਨਹੀਂ ਕਰ ਸਕਦੇ, ਬਟ ਆਪਣੀ ਜਿਹੜੀ ਕੈਪੇਬਿਲਿਟੀ ਹੈ ਉਹਦੇ ਹਿਸਾਬ ਨਾਲ ਬਹੁਤ ਰੀਜ਼ਨੇਬਲੀ ਪ੍ਰਾਈਸਡ ਹੈ।
ਓਕੇ। ਹੂੰ ਔਰ ਜਿੱਦਾਂ ਇਹ ਇੰਨੀ ਵੱਡੀ ਮਸ਼ੀਨ ਹੈ ਔਰ ਤੁਸੀਂ ਦੱਸਿਆ ਕਿ ਕਿਸੇ ਐਮਐਲਏ ਨੇ ਵੀ ਇੱਕ ਆਰਡਰ ਕੀਤਾ ਰਿਮੋਟ ਏਰੀਆ ਦੇ ਵਿੱਚ ਸਰਚ ਦੇ ਲਈ ਜਾਂ ਆਪਦੇ ਫਾਰਮ ਹਾਊਸ ਦੇ ਲਈ, ਪਰ ਜ਼ਿਆਦਾਤਰ ਤਾਂ ਆਰਡਰਸ ਤੁਹਾਨੂੰ ਸਿਰਫ ਆਰਮੀ?
ਹਾਂਜੀ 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 ਸਰ, ਬੇਸਿਕਲੀ ਦੋ ਚੀਜ਼ਾਂ ਨੇ ਕਿ ਗੱਡੀ ਜਿਹੜੀ ਬਣਾਈ ਗਈ ਬੜੀ ਸਪੈਸੀਫਿਕ ਐਪਲੀਕੇਸ਼ਨ ਹੈ ਇਹਦੀ।
ਹੂੰ
ਇਹ ਰੋਡ ਤੇ ਚੱਲਣ ਵਾਸਤੇ ਨਹੀਂ ਹੈ, ਇਹ ਬਣੀ ਹੈ ਐਕਸਟ੍ਰੀਮ ਮੋਬਿਲਿਟੀ ਵਾਸਤੇ।
ਜੀ
ਐਕਸਟ੍ਰੀਮ ਮੋਬਿਲਿਟੀ ਵਾਸਤੇ ਮਤਲਬ ਇਹ ਕਿ ਜਿੱਥੇ ਸੜਕਾਂ ਨਹੀਂ ਹੈਗੀਆਂ ਨੇ, ਜਿੱਥੇ ਕੋਈ ਨਾਰਮਲ ਆਮ ਆਦਮੀ ਨੂੰ ਕੰਮ ਨਹੀਂ ਕੰਮ ਨਹੀਂ ਪੈਂਦਾ, ਉਹ ਉਹਦਾ ਦੀ ਉਹਦੇ ਨਾਲ ਦੀ ਐਪਲੀਕੇਸ਼ਨ ਸਿਰਫ ਜਾਂ ਤਾਂ ਆਰਮੀ ਕੋਲ ਹੈ ਜਾਂ ਬੀ ਐਸ ਐਫ ਹੋ ਗਈ, ਸੀ ਆਰ ਪੀ ਐਫ ਹੋ ਗਈ ਜਾਂ ਇੰਡਸਟਰੀ ਹੋ ਗਈ, ਜਿੱਥੇ ਐਨਰਜੀ ਸੈਕਟਰ ਹੈ, ਐਨਰਜੀ ਸੈਕਟਰ ਵੀ ਲੈ ਰਿਹਾ ਇਸ ਗੱਡੀਆਂ ਨੂੰ, ਮਾਈਨਿੰਗ ਸੈਕਟਰ ਵਿੱਚ ਵੀ ਐਪਲੀਕੇਸ਼ਨ ਹੈ।
ਹੂੰ
ਇੰਡਸਟਰੀਅਲ ਐਂਡ ਡਿਫੈਂਸ ਜੋ ਫੋਕਸ ਏਰੀਆ ਨੇ ਸਾਡੇ, ਜਿੱਥੇ ਗੱਡੀਆਂ ਸਪਲਾਈ ਹੋਣਗੀਆਂ।
ਹੂੰ
ਇੰਡੀਵਿਜੂਅਲ ਜਿਹੜੇ ਲੈਂਦੇ ਨੇ, ਉਹਨਾਂ ਕੋਲ ਅਗਰ ਲਾਰਜ ਫਾਰਮ ਹੈ ਕੋਈ ਜਾਂ ਕੋਈ ਬਹੁਤ ਸਪੈਸੀਫਿਕ ਐਪਲੀਕੇਸ਼ਨ ਵਾਸਤੇ, ਜਿਹੜੇ ਐਮਐਲਏ ਦੀ ਗੱਲ ਤੁਹਾਨੂੰ ਅਸੀਂ ਕੀਤੀ ਸੀ, ਉਹ ਆਪਣੀ ਕਨਸਟੀਟਿਊਂਸੀ ਵਿੱਚ ਲੈ ਕੇ ਜਾਣਾ ਚਾਹੁੰਦੇ ਨੇ ਐਂਡ ਉੱਥੇ ਜਾ ਕੇ ਜਦੋਂ ਲੋੜ ਪਏ ਉਹਨਾਂ ਨੂੰ ਲੋਕਾਂ ਵਾਸਤੇ ਇਸਤੇਮਾਲ ਕਰਨਾ ਚਾਹੁੰਦੇ ਨੇ।
ਹੂੰ
ਉਹ ਯੂਪੀ ਦੇ ਐਮਐਲਏ ਨੇ ਤੇ ਉਹ ਇੰਡੀਵਿਜੂਅਲ ਬਾਇਰ ਹੈ ਜਿਹੜੇ ਕਿ ਆਪਣੀ ਆਪਣੇ ਸ਼ੌਕ ਨਾਲ ਉਹਨੇ ਗੱਡੀ ਲਿੱਤੀ ਹੈ, ਉਹ ਜਾਣਦੇ ਹੋਏ ਕਿ ਰੋਡ ਲੀਗਲ ਨਹੀਂ ਹੈ।
ਹੂੰ ਕੀ ਸਰ, ਜਿੱਦਾਂ ਐਂਬੂਲੈਂਸ ਵੀ ਹੈ, ਤੁਸੀਂ ਤੁਸੀਂ ਇੱਕ ਇਨਸਾਨੀਅਤ ਦੇ ਤੌਰ ਤੇ ਚਲੋ ਆਪਣੀਆਂ ਗੱਡੀਆਂ ਭੇਜੀਆਂ ਵੀ flood ਦੇ ਵਿੱਚ, ਇਸ ਤੋਂ ਪਹਿਲਾਂ ਤੁਸੀਂ ਉੱਤਰਾਖੰਡ ਵੱਲ ਵੀ ਗੱਡੀਆਂ ਭੇਜੀਆਂ, ਉਸ ਤੋਂ ਪਹਿਲਾਂ ਜੰਮੂ ਕਸ਼ਮੀਰ ਵਾਲੇ ਪਾਸੇ ਮੂਵ ਕੀਤੀਆਂ।
ਹਾਂਜੀ,
ਤਾਂ ਅੱਗੇ ਜੇ ਪੰਜਾਬ ਗਵਰਨਮੈਂਟ ਵੀ ਚਾਹਵੇ, ਇੱਕ ਛੋਟਾ ਜਿਹਾ ਮੇਰਾ, ਕਿਉਂਕਿ ਇਸ ਸਿਚੁਏਸ਼ਨ ਨੂੰ ਦੇਖ ਕੇ ਮੇਰਾ ਸਵਾਲ ਇਹ ਹੈ, ਜੇ ਪੰਜਾਬ ਗਵਰਨਮੈਂਟ ਚਾਹਵੇ ਇਹ ਗੱਡੀਆਂ ਲੈ ਕੇ ਤਾਂ ਕਿੰਨੀ ਕੁ ਇਹ ਚੀਜ਼ ਸਾਰਥਕ ਹੋਊਗੀ, ਕਿੰਨੀ ਕੁ ਇਹ ਚੀਜ਼ ਮਦਦਗਾਰ ਹੋਊਗੀ? ਕਿਉਂਕਿ ਅਸੀਂ ਦੇਖ ਰਹੇ ਹਾਂ ਅਸੀਂ ਦੇਖ ਰਹੇ ਹਾਂ ਕਿ ਜਾ ਰਹੀ ਹੈ ਆਰਮੀ ਜਾ ਰਹੀ ਹੈ, ਜਿੱਥੇ ਜ਼ਿਆਦਾ ਬੋਟਸ ਨਹੀਂ ਜਾ ਪਾ ਰਹੀਆਂ ਉੱਥੇ ਜਾ ਰਹੀ ਹੈ ਮਸ਼ੀਨ।
ਸੋ ਇਹ ਇਹ ਤੁਹਾਡੇ ਸਾਹਮਣੇ ਹੈ, ਇਹ ਤੁਹਾਡੇ ਸਾਹਮਣੇ ਜੋ ਅੰਮ੍ਰਿਤਸਰ 'ਚ ਹਾਲਾਤ ਹੋਏ ਨੇ ਜਾਂ ਸੁਲਤਾਨਪੁਰ ਲੋਧੀ ਹੋਏ ਨੇ ਜਾਂ ਜੋ ਕਪੂਰਥਲੇ ਹੋ ਰਿਹਾ, ਅਗਰ ਇਹ ਗੱਡੀਆਂ ਆਪਣੇ ਡਿਸਟ੍ਰਿਕਟ ਲੈਵਲ 'ਤੇ ਹੁੰਦੀਆਂ, ਇਹਨਾਂ ਦਾ ਰਿਸਪੌਂਸ ਮੱਚ ਜ਼ਿਆਦਾ ਕੁਇਕ ਹੋਣਾ ਸੀਗਾ। ਹੁਣ ਕੀ ਹੈ ਕਿ ਚਾਰ ਗੱਡੀਆਂ ਅਸੀਂ ਭੇਜਤੇ, ਸਾਡੇ ਕੋਲ ਚਾਰ, ਹਾਂਜੀ, ਅਤੇ ਅਸੀਂ ਇੱਥੋਂ ਭੇਜੀਆਂ, ਪਹਿਲਾਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਪਹੁੰਚੀਆਂ, ਉਹ ਟਾਈਮ ਵੇਸਟ ਹੋਇਆ।
ਪੂਰੇ ਪੰਜਾਬ 'ਚ ਹੀ ਚਾਰ ਨੇ ਕਹਿ ਸਕਦਾ ਮੈਂ
ਜਿਹੜਾ ਰਿਸਪੌਂਸ ਹੁੰਦਾ ਉਹ ਸਭ ਤੋਂ ਕ੍ਰਿਟੀਕਲ ਹੁੰਦਾ ਸ਼ੁਰੂ ਵਿੱਚ, ਜਦੋਂ ਜਾਨ ਮਾਲ ਦਾ ਨੁਕਸਾਨ ਹੋ ਰਿਹਾ ਹੁੰਦਾ, ਉਸ ਟਾਈਮ ਤੁਸੀਂ ਪਹੁੰਚੋ ਉੱਥੇ।
ਜੀ।
ਉਹਦੇ ਵਾਸਤੇ proximity to the incident site ਬਹੁਤ ਜ਼ਰੂਰੀ ਹੁੰਦੀ ਹੈ। ਅਤੇ ਮੇਰੇ ਹਿਸਾਬ ਨਾਲ ਕਿਸੇ ਵੀ ਪ੍ਰੋਗਰੈਸਿਵ ਕੰਟਰੀ ਨੂੰ ਦੇਖ ਲਓ ਤੁਸੀਂ, ਅਮਰੀਕਾ ਦੇਖ ਲਓ ਜਾਂ ਤੁਸੀਂ ਕੈਨੇਡਾ ਦੇਖ ਲਓ ਜਾਂ ਯੂਰਪ ਦੇਖ ਲਓ, ਉਹਨਾਂ ਕੋਲ ਰੈਸਕਿਊ ਇਕਵਿਪਮੈਂਟ ਡਿਸਟ੍ਰਿਕਟ ਲੈਵਲ 'ਤੇ ਹੁੰਦੇ ਨੇ। ਜਿਹੜੇ ਅਮਰੀਕਾ 'ਚ ਕਾਉਂਟੀ ਆਫਿਸ ਨੇ, ਸ਼ੈਰਿਫ ਦੇ ਆਫਿਸ ਨੇ, ਉਹਨਾਂ ਕੋਲ ਆਪਣੀ ਇਹ ਗੱਡੀਆਂ ਉੱਥੇ ਉਹਨਾਂ ਨੇ ਸ਼ੈਰਿਫ ਆਫਿਸਸ 'ਤੇ ਰੱਖੀਆਂ ਹੋਈਆਂ ਨੇ ਕਿ ਇੱਕ ਲੋੜ ਪੈ ਜਾਏ ਤੇ ਨਾਲ ਦੀ ਨਾਲ ਅਸੀਂ ਇਹਨੂੰ ਡਿਪਲੋਏ ਕਰ ਸਕੀਏ। ਅਤੇ ਹੁਣ ਉਮੀਦ ਕਰਦੇ ਹਾਂ ਅਸੀਂ, ਬਹੁਤ ਦੇਰ ਦੇ, ਮੈਨੂੰ ਪਰਸਨਲੀ ਤਾਂ I think ਤਿੰਨ ਸਾਲ ਹੋ ਗਏ ਨੇ N D R F, S D R F ਨਾਲ ਗੱਲ ਕਰਦੇ ਕਿ ਤੁਸੀਂ ਗੱਡੀਆਂ ਤੋਂ ਇੱਕ ਵਾਰੀ ਪਰਖੋ, ਦੇਖੋ ਕਿੱਥੇ ਕੰਮ ਕਰਦੀ, ਕਿਸ ਤਰ੍ਹਾਂ ਕੰਮ ਕਰਦੀ, ਫਿਰ ਤੁਹਾਨੂੰ ਜਾਇਜ਼ਾ ਅੰਦਾਜ਼ਾ ਹੋਏਗਾ ਕਿੰਨੀ ਯੂਜ਼ਫੁਲ ਗੱਡੀ ਹੈ। ਹੁਣ ਉਮੀਦ ਇਹੀ ਹੈ ਕਿ ਜਦੋਂ ਉਹਨਾਂ ਨੇ ਦੇਖਿਆ ਹੋਏਗਾ ਕਿ ਇਹ ਗੱਡੀਆਂ ਜੋ ਕੰਮ ਕਰ ਰਹੀਆਂ ਨੇ, ਆਮ ਤੌਰ 'ਤੇ ਬੋਟ ਨਹੀਂ ਕਰ ਸਕਦੀ ਜਾਂ ਦੂਜਾ ਟਰੱਕ ਨਹੀਂ ਕਰ ਸਕਦਾ, ਫਿਰ ਹੋ ਸਕਦਾ ਕੁਝ ਉਹ ਕੰਸੀਡਰ ਕਰਨ।
Thank you sir Jaskirat ਜੀ, ਬਹੁਤ ਬਹੁਤ ਧੰਨਵਾਦ। Thank you so much.
Welcome.
ATOR N ਬਾਰਾਂ ਸੌ ਇਹ ਉਹ ਮਸ਼ੀਨਰੀ ਹੈ ਜੋ flood ਦੇ ਵਿੱਚ ਲੋਕਾਂ ਨੂੰ ਬਚਾਉਣ ਦਾ ਕੰਮ ਕਰ ਰਹੀ ਹੈ। ਆਰਮੀ ਇਹਨਾਂ ਵਹੀਕਲਸ ਨੂੰ ਯੂਜ਼ ਕਰ ਰਹੀ ਹੈ। ਤੁਸੀਂ ਸੋਸ਼ਲ ਮੀਡੀਆ ਤੇ ਫੋਟੋਗ੍ਰਾਫਸ ਦੇਖੇ ਹੋਣਗੇ, ਪੰਜਾਬ ਦੇ ਵਿੱਚ ਇਹਨਾਂ ਨੂੰ ਵਰਤਿਆ ਜਾ ਰਿਹਾ ਹੈ। Flood ਦੇ ਵਿੱਚ ਇਹ ਸੜਕ ਤੇ ਚੱਲ ਰਹੇ ਨੇ ਜਿੱਥੇ, ਔਰ ਉੱਥੇ ਹੀ ਇਹ ਮਸ਼ੀਨਰੀ ਹੈ, ਇਹ ਬੰਬੂਕਾਟ ਜਿਹੜਾ ਹੈ, ਇਹ ਪਾਣੀ ਦੇ ਅੰਦਰ ਵੀ ਤੈਰਦਾ ਹੋਇਆ ਨਜ਼ਰ ਆ ਰਿਹਾ ਇੱਕ ਬੋਟ ਦੀ ਤਰ੍ਹਾਂ, ਜਿੱਥੇ ਕਿਸ਼ਤੀ ਨਹੀਂ ਜਾ ਪਾਉਂਦੀ, ਬੋਟ ਨਹੀਂ ਜਾ ਪਾਉਂਦੀ, ਔਰ ਉਹਨਾਂ ਏਰੀਆਜ਼ ਦੇ ਵਿੱਚ ਇਹ ਮਸ਼ੀਨਰੀ ਜਾ ਰਹੀ ਹੈ ਔਰ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਉਸੇ ਯੂਨਿਟ ਦੇ ਵਿੱਚ ਅਸੀਂ ਬੈਠੇ ਹਾਂ, ਉਸੇ ਕੰਪਨੀ ਦੇ ਯੂਨਿਟ ਦੇ ਵਿੱਚ ਬੈਠੇ ਹਾਂ ਅਸੀਂ ਜਿੱਥੇ ਇਹ ਮਸ਼ੀਨਰੀ ਤਿਆਰ ਹੁੰਦੀ ਹੈ। ਕਿਸ ਤਰੀਕੇ ਦੇ ਨਾਲ ਇਹ ਮਸ਼ੀਨਰੀ ਕੰਮ ਕਰਦੀ ਹੈ, ਇਹ ਸਾਡੀ ਸਮਝਾਉਣ ਦੀ ਕੋਸ਼ਿਸ਼ ਸੀ, ਕਿਉਂਕਿ ਸੀਨੀਅਰ ਅਧਿਕਾਰੀਆਂ ਦੇ ਨਾਲ ਔਰ ਜੋ ਬਕਾਇਦਾ ਡਾਇਰੈਕਟਰ ਹੈ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ। ਸਾਡੀ ਕੋਸ਼ਿਸ਼ ਸੀਗੀ ਕਿ ਸਮਝਿਆ ਜਾਵੇ ਕਿ ਆਖਰਕਾਰ ਇਹ ਮਸ਼ੀਨਰੀ ਕੀ ਹੈ ਔਰ ਇਹ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ। ਆਸ ਉਮੀਦ ਕਰਦੇ ਹਾਂ ਰਿਪੋਰਟ ਤੁਹਾਨੂੰ ਪਸੰਦ ਆਈ ਹੋਵੇਗੀ। ਦੇਖਦੇ ਰਹੋ Bold Punjab Tv. ਸਤਿ ਸ਼੍ਰੀ ਅਕਾਲ।